ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਕ ਨਵਾਂ ਐਪੀਸੋਡ ਲੈ ਕੇ ਤੁਹਾਡੇ ਸਾਹਮਣੇ ਫਿਰ ਤੋਂ ਹਾਜ਼ਰ ਹਾਂ। ਅੱਜ ਆਪਾਂ ਗੱਲ ਕਰਾਂਗੇ ਉਸੇ ਪੁਰਾਣੇ ਪਿੰਡ ਦੀ ਤੇ ਉਸ ਪਿੰਡ ਦੇ ਜਿਹੜੇ ਵਾਸੀ ਨੇ, ਜਿਹੜੇ ਮੇਲਿਆਂ 'ਚ ਜਾਂਦੇ ਨੇ, ਮੇਲਿਆਂ ਦੇ ਸ਼ੌਕੀਨ ਨੇ। ਸੋ ਗੱਲ ਕਰਾਂਗੇ ਅੱਜ ਕਿ ਜਿਹੜੇ Punjab ਦੇ ਪੁਰਾਣੇ ਪਿੰਡਾਂ ਦੇ ਲੋਕ ਸੀ, ਮੇਲਿਆਂ ਦੇ ਕਿਵੇਂ ਸ਼ੌਕੀਨ ਸੀ, ਕਿਵੇਂ ਮੇਲਿਆਂ ਲਈ ਤਿਆਰੀਆਂ ਕਰਦੇ ਸੀ। ਸੋ ਇਸ ਗੱਲ ਲਈ ਅਸੀਂ ਅੱਜ ਫੇਰ ਗੱਲ ਕਰਾਂਗੇ ਸਰਦਾਰ ਮੰਗਲ ਸਿੰਘ ਬਰਾੜ ਨਾਲ। ਸੋ ਬਰਾੜ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਮਿਹਰਬਾਨੀ।
ਸੋ ਬਰਾੜ ਸਾਹਿਬ, ਸਾਨੂੰ ਉਹਨਾਂ ਮੇਲਿਆਂ 'ਚ ਲੈ ਕੇ ਜਾਓ, 50-60 ਸਾਲ ਪੁਰਾਣੇ ਮੇਲਿਆਂ 'ਚ। ਤੁਸੀਂ ਮੁਕਤਸਰ ਦੇ ਇਲਾਕੇ 'ਚੋਂ ਆ, ਮੁਕਤਸਰ ਦੀ ਮਾਘੀ ਤਾਂ ਫਿਰ ਸਾਰੇ ਪਾਸੇ ਮਸ਼ਹੂਰ ਹੈਗੀ ਹੈ ਨਾ ਜੀ।
ਹਾਂਜੀ।
ਸੋ ਪਹਿਲਾਂ ਇਹ ਦੱਸੋ ਕਿ ਹੁਣ ਮਾਘੀ ਦੀ ਗੱਲ ਕਰਦੇ ਹਾਂ, ਚਲੋ ਹਜੇ ਮਾਘੀ 'ਚ ਤਾਂ ਦਿਨ ਪਏ ਆ, ਪਹਿਲਾਂ ਹੀ ਉਦੋਂ ਚਾਰੇ ਪਾਸੇ ਐ ਮਾਹੌਲ ਬਣ ਜਾਂਦਾ, ਰੌਣਕਾਂ ਬਣ ਜਾਂਦੀਆਂ, ਤਿਆਰੀਆਂ ਸ਼ੁਰੂ ਹੋ ਜਾਂਦੀਆਂ, ਉਹ ਮਾਹੌਲ 'ਚ ਲੈ ਕੇ ਜਾਓ ਸਾਨੂੰ।
ਪਹਿਲਾਂ ਹੀ ਮੇਲੇ ਦਾ ਮਾਹੌਲ ਸ਼ੁਰੂ ਹੋ ਜਾਂਦਾ ਸੀ ਸਾਰੇ ਇਲਾਕੇ 'ਚ ਹੀ।
ਹਾਂਜੀ। ਅੱਛਾ ਜੀ।
ਇਹ ਨਹੀਂ ਵੀ ਉੱਥੇ ਜਿੱਥੇ ਮੇਲਾ ਲੱਗਦਾ ਉੱਥੇ ਹੀ ਹੁੰਦਾ ਸੀ, ਸਾਰੇ ਇਲਾਕੇ 'ਚ ਹੀ ਲੋਕ ਤਿਆਰੀ ਕਰਨੀ ਸ਼ੁਰੂ ਕਰ ਦਿੰਦੇ ਸੀ ਵੀ ਮਾਘੀ ਦਾ ਮੇਲਾ ਆ ਰਿਹਾ ਵੀ।
ਹੂੰ ਹੂੰ। ਹੂੰ ਹੂੰ।
ਉਦੋਂ ਦੂਰੋਂ ਨੇੜਿਓਂ ਦੇ ਜਿੰਨੇ ਵੀ ਰਿਸ਼ਤੇਦਾਰ ਸੀ ਸਾਰੇ, ਉਹ ਨੇੜੇ ਨੇੜੇ ਪਿੰਡਾਂ ਦੇ, ਮੁਕਤਸਰ ਦੇ ਨੇੜੇ ਜਿੰਨੇ ਪਿੰਡ ਸੀਗੇ ਕੋਈ 5-5 7-7 ਕੋਹ ਤੇ, ਉੱਥੇ ਆ ਕੇ ਆਪਦੀਆਂ ਰਿਸ਼ਤੇਦਾਰੀਆਂ 'ਚ ਰਹਿੰਦੇ।
ਹੂੰ ਹੂੰ ਹੂੰ। ਹਾਂਜੀ। ਹੂੰ ਹੂੰ।
ਇੱਕ ਘਰੇ 10-10 20-20 ਪ੍ਰਾਹੁਣੇ ਵੀ ਆ ਜਾਂਦੇ ਸੀ ਕਈ ਵਾਰੀ।
ਅੱਛਾ ਜੀ।
ਹਾਂਜੀ, ਊਠਾਂ ਘੋੜੀਆਂ 'ਤੇ ਆਉਂਦੇ, ਉਹਨਾਂ ਦੀ ਤਿਆਰੀ ਕਰਨੀ, ਉਹਨਾਂ ਨੂੰ ਮਤਲਬ ਉਹਨਾਂ ਦੀ ਸੇਵਾ ਪਾਣੀ ਕਰਨਾ, ਹਾਂਜੀ, ਉਹਨਾਂ ਵਾਸਤੇ ਸਾਰਾ ਰਾਸ਼ਨ ਪਾਣੀ ਤਿਆਰ ਕਰਨਾ।
ਹਾਂਜੀ। ਹਾਂਜੀ। ਤੇ ਮੰਜੇ ਬਿਸਤਰੇ ਇਕੱਠੇ ਕਰਨ ਦੀ ਗੱਲ ਹੈ ਤਾਂ।
ਹਾਂਜੀ, ਮੰਜੇ ਮੰਜੇ ਬਿਸਤਰੇ ਇਕੱਠੇ ਕਰਨ ਦੀ ਗੱਲ ਤਾਂ ਚਲੋ ਆਪਾਂ ਕਰਦੇ ਸੀ, ਵਿਆਹਾਂ ਵੇਲੇ ਹੁੰਦੇ ਸੀ ਉਹ ਤਾਂ।
ਹਾਂਜੀ ਹਾਂਜੀ।
ਅਤੇ ਹਰੇਕ ਘਰੇ ਮਤਲਬ ਮੰਜੇ ਨਵੇਂ ਵੀ ਬੁਣੇ ਜਾਂਦੇ ਸੀ, ਵੀ ਨਵੇਂ ਮੰਜੇ ਬੁਣੇ ਜਾਂਦੇ, ਹੋਰ ਤਿਆਰੀ ਕੀਤੀ ਜਾਂਦੀ, ਸਾਰਾ ਮਤਲਬ ਖਾਣ ਪੀਣ ਦਾ ਸਮਾਨ ਸੀ ਉਹ ਤਿਆਰ ਕੀਤਾ ਜਾਂਦਾ।
ਅੱਛਾ ਜੀ। ਹਾਂਜੀ।
ਜਿਵੇਂ ਵਿਸ਼ੇਸ਼ ਤੌਰ 'ਤੇ ਮਤਲਬ ਮਾਘੀ ਤੋਂ ਪਹਿਲੇ ਦਿਨ, ਲੋਹੜੀ ਵਾਲੇ ਦਿਨ ਖਿਚੜੀ ਬਣਾਉਂਦੇ ਸੀ, ਬਾਜਰੇ ਦੀ ਖਿਚੜੀ।
ਹੂੰ ਹੂੰ। ਹਾਂਜੀ।
ਹਾਂਜੀ, ਅਤੇ ਉਹਨੂੰ ਆਖਦੇ ਸੀ ਵੀ ਪੋਹ ਰਿੱਧੀ ਅਤੇ ਮਾਂਹ ਖਾਧੀ। ਹਾਂ, ਅਗਲੇ ਦਿਨ ਮਾਘੀ ਵਾਲੇ ਦਿਨ ਉਹਨੂੰ ਖਾਂਦੇ।
ਹਾਂਜੀ ਹਾਂਜੀ। ਸੋ ਲੋਕ ਇਸ ਕਰਕੇ ਆਉਂਦੇ ਸੀ ਜੀ ਕਿਉਂਕਿ ਉਹਨਾਂ ਵੇਲਿਆਂ 'ਚ ਸਾਧਨ ਤਾਂ ਹੁੰਦੇ ਨਹੀਂ ਸੀ, ਹੈ ਨਾ। ਸੋ ਆਪਦੀਆਂ ਊਠਾਂ ਤੇ ਜਾਂ ਘੋੜੀਆਂ ਤੇ ਨੇੜੇ ਪਹੁੰਚ ਜਾਂਦੇ ਵੀ ਫਿਰ ਉੱਥੇ ਹੁਣ ਮੇਲੇ ਦਾ ਆਨੰਦ ਮਾਣਾਂਗੇ ਜਾ ਕੇ ਵੀ, ਨਹੀਂ ਤਾਂ ਅੱਜ ਕੱਲ੍ਹ ਤਾਂ ਹੁਣ ਲੋਕੀ ਸਵੇਰੇ ਜਾਂਦੇ, ਸ਼ਾਮ ਨੂੰ ਮੁੜ ਆਉਂਦੇ ਨਾ।
ਕੋਈ ਆਵਾਜਾਈ ਦੇ ਸਾਧਨ ਉਦੋਂ ਇੰਨੇ ਹੈ ਨਹੀਂ ਸੀ, ਊਠਾਂ ਘੋੜੀਆਂ 'ਤੇ ਆਉਂਦੇ ਸੀ ਲੋਕ, ਤਾਂ ਉਹ ਇੱਥੇ ਨੇੜੇ ਦੀ ਰਿਸ਼ਤੇਦਾਰੀ 'ਚ ਆ ਕੇ ਰਹਿ ਪੈਂਦੇ ਸੀ।
ਹਾਂਜੀ। ਹਾਂਜੀ। ਹੂੰ ਹੂੰ।
ਹਾਂਜੀ, ਅਤੇ ਉਹ ਵੀ ਫਿਰ ਅੱਗੋਂ ਮਤਲਬ ਇੱਕ ਵੱਡੇ ਦਲਾਨ ਦੇ ਵਿੱਚ ਜਾਂ ਕਮਰੇ ਦੇ ਵਿੱਚ ਥੱਲੇ ਪੱਟੀਆਂ ਵਿਛਾ ਕੇ ਅਤੇ ਉਹਦੇ ਉੱਪਰ ਹੀ ਬਿਸਤਰੇ ਲਾ ਦਿੰਦੇ ਸੀ ਫਿਰ ਥੱਲੇ ਹੀ।
ਹਾਂਜੀ। ਹੂੰ ਹੂੰ। ਹੂੰ ਹੂੰ। ਠੀਕ ਹੈ ਜੀ। ਅੱਛਾ ਜੀ।
ਹੈਂ, ਜੇ ਮੰਜੇ ਘੱਟ ਰਹਿ ਜਾਂਦੇ ਤਾਂ। ਹਾਂਜੀ, ਤਾਂ ਇਸ ਕਰਕੇ ਮਤਲਬ ਪੂਰੀ ਤਿਆਰੀ ਹੁੰਦੀ ਸੀ ਅਤੇ ਅਗਲੇ ਦਿਨ ਫਿਰ ਮੇਲਾ ਵੇਖਣ ਜਾਂਦੇ ਉੱਥੋਂ।
ਹਾਂ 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 ਹਾਂ। ਹਾਂਜੀ ਹਾਂਜੀ। ਸੋ ਹੁਣ ਆਪਾਂ ਮਾਘੀ ਦੀ ਗੱਲ ਹੀ ਕਰਦੇ ਹਾਂ ਜੀ, ਮਾਘੀ ਦੇ ਮੇਲੇ ਦੀ, ਹੈ ਨਾ। ਸੋ ਲੋਹੜੀ ਤੋਂ ਅਗਲੇ ਦਿਨ ਮੇਲਾ ਸ਼ੁਰੂ ਹੋ ਜਾਂਦਾ ਹੈ ਤੇ ਪੁਰਾਣੇ ਸਮੇਂ 'ਚ ਵੀ ਮੇਲਾ ਇੰਨੇ, ਅੱਜ ਕੱਲ੍ਹ ਮੇਲਾ ਦਾ 2-3 ਦਿਨ ਮੇਲਾ ਲੱਗਦਾ, ਕਈ ਦਿਨ ਮੇਲਾ ਲੱਗਦਾ ਨਾ, ਪਹਿਲਾਂ ਵੀ ਕਈ ਦਿਨ ਮੇਲਾ ਲੱਗਦਾ ਸੀ।
ਹਾਂਜੀ, ਕਈ ਦਿਨ ਲੱਗਦਾ ਜੀ ਮੇਲਾ।
ਹਾਂਜੀ।
ਮਾਘੀ ਦਾ ਮੇਲਾ ਜਿਹੜਾ ਉਹ ਇੱਕ ਇਤਿਹਾਸਕ ਮੇਲਾ ਹੈ।
ਹਾਂਜੀ।
ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਿਹੜੀ ਇੱਥੇ ਲੜਾਈ ਲੜੀ 1705 ਦੇ ਵਿੱਚ ਖਿਦਰਾਣੇ ਦੀ ਢਾਬ 'ਤੇ, ਮੁਕਤਸਰ ਦਾ ਪਹਿਲਾ ਨਾਂ ਖਿਦਰਾਣਾ ਸੀ ਨਾ, ਤਾਂ ਉੱਥੇ ਦਾ ਜਿਹੜੀ ਮਤਲਬ ਢਾਬ ਸੀ, ਜਿਵੇਂ ਛੱਪੜ ਕਹਿ ਲਓ ਹੈ ਨਾ, ਅਤੇ ਉੱਥੇ ਉਹਦੇ ਦੁਆਲੇ ਮਤਲਬ ਫੌਜਾਂ ਇਕੱਠੀਆਂ ਹੋਈਆਂ ਤੇ ਉੱਥੇ ਮੁਗਲਾਂ ਦੀ ਫੌਜ ਨਾਲ ਉਹਨਾਂ ਦੀ ਲੜਾਈ ਹੋਈ ਤੇ ਗੁਰੂ ਸਾਹਿਬ ਨੇ ਜਿੱਤ ਹਾਸਲ ਕੀਤੀ।
ਹਾਂਜੀ। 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 ਹੂੰ ਹੂੰ। ਹਾਂਜੀ। ਹੂੰ ਹੂੰ।
ਤੇ ਉਹ ਜਿਹੜੇ 40 ਮੁਕਤੇ ਜਿਹੜੇ ਸ਼ਹੀਦ ਹੋਏ 40 ਸਿੰਘ, ਉਹਨਾਂ ਨੂੰ 40 ਮੁਕਤਿਆਂ ਦਾ ਵਰਦਾਨ ਦਿੱਤਾ ਗੁਰੂ ਸਾਹਿਬ ਨੇ।
ਹਾਂਜੀ।
ਤਾਂ ਉਹਨਾਂ ਦੀ ਯਾਦ ਦੇ ਵਿੱਚ ਇਹ ਮੇਲਾ ਮਨਾਇਆ ਜਾਂਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਜਿਹੜੀ ਲੜਾਈ ਹੋਈ ਸੀ ਉਹ ਤਾਂ ਵਿਸਾਖ ਦੇ ਮਹੀਨੇ ਹੋਈ ਸੀ, ਪਰ ਕਿਉਂਕਿ ਵਿਸਾਖ ਦੇ ਵਿੱਚ ਗਰਮੀ ਬਹੁਤ ਹੁੰਦੀ ਸੀ, ਹੁਣ ਵੀ ਹੁੰਦੀ ਹੈ, ਪਰ ਉਦੋਂ ਇਸ ਇਲਾਕੇ ਦੇ ਵਿੱਚ ਧਰਤੀ ਵਾਲਾ ਪਾਣੀ ਥੱਲੇ ਹੁੰਦਾ ਸੀ ਬਹੁਤ ਡੂੰਘਾ, ਤੇ ਰੇਗਿਸਤਾਨ ਵਰਗੀ ਗੱਲ ਹੀ ਸੀ, ਇੰਨਾ ਬਹੁਤਾ ਮਤਲਬ ਗਰਮੀ ਬਹੁਤ ਜ਼ਿਆਦਾ ਪੈਂਦੀ ਸੀ।
ਹੂੰ ਹੂੰ। ਹਾਂਜੀ। ਹੂੰ ਹੂੰ। ਹੂੰ ਹੂੰ। ਹਾਂਜੀ।
ਇਸ ਕਰਕੇ ਇਹ ਮੇਲਾ ਮਾਘੀ ਨੂੰ ਮਨਾਇਆ ਜਾਣਾ ਸ਼ੁਰੂ ਹੋਇਆ, ਮੌਸਮ ਦੇ ਕਾਰਨ ਕਰਕੇ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਮੌਸਮ ਠੀਕ ਹੁੰਦਾ ਸੀ ਤਾਂ ਉਹ ਪਹਿਲੀ ਮਾਘ ਨੂੰ ਉਹ ਮੇਲਾ ਲੱਗਦਾ, ਕਈ ਦਿਨ ਉਹ ਮੇਲਾ ਚੱਲਦਾ ਤੇ ਉਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਮਤਲਬ ਵੰਨਗੀਆਂ ਹੁੰਦੀਆਂ ਉਸ ਮੇਲੇ ਦੇ ਵਿੱਚ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਮੇਲੇ ਸਾਨੂੰ ਤੁਸੀਂ ਬਾਅਦ ਚ ਲੈ ਕੇ ਜਾਓ, ਪਹਿਲਾਂ ਇਹ ਦੱਸਿਓ ਵੀ ਮੇਲੇ ਲਈ ਤਿਆਰੀਆਂ ਹੁੰਦੀਆਂ ਹੋਣੀਆਂ, ਕੱਪੜੇ ਲੱਤਿਆਂ ਦੀ ਤਿਆਰੀ ਹੈ ਨਾ।
ਸਭ ਤੋਂ ਹਾਂਜੀ ਹਾਂਜੀ ਹਾਂਜੀ
ਇਹ ਦੇਖੋ, ਲੋਕ ਤਾਂ ਆਪਣੇ ਸ਼ੌਕੀਨ ਸ਼ੁਰੂ ਤੋਂ ਰਹੇ ਆ।
ਬਿਲਕੁਲ।
ਸੋ ਪਹਿਲਾਂ ਇਹ ਦੱਸੋ ਕਿ ਉਹਨਾਂ ਵੇਲਿਆਂ 'ਚ ਲੋਕ ਜਦੋਂ ਤਿਆਰ ਹੋ ਕੇ ਜਾਂਦੇ ਮੇਲਿਆਂ 'ਚ, ਕਿਹੋ ਜਿਹੇ ਕੱਪੜੇ ਲੱਤੇ ਪਾ ਕੇ ਜਾਂਦੇ?
ਪੂਰਾ ਟੌਰ ਕੱਢ ਕੇ ਜਾਂਦੇ ਸੀ।
ਅੱਛਾ ਜੀ।
ਹਾਂ ਬਿਲਕੁਲ।
ਹਾਂਜੀ।
ਪਹਿਲਾਂ ਕੱਪੜੇ ਸਮਾਉਣੇ ਉਹਦੇ ਵਾਸਤੇ ਵੀ ਮੇਲੇ ਜਾਣਾ ਬਈ, ਹਾਂਜੀ, ਪੱਗਾਂ ਰੰਗਾਉਣੀਆਂ 15-15 ਦਿਨ ਪਹਿਲਾਂ ਪੱਗਾਂ ਨੂੰ ਰੰਗ ਦੇ ਮਾਵਾ ਦਿੰਦੇ, ਹਾਂਜੀ, ਤੁਰਲੇ ਵਾਲੀਆਂ ਪੱਗਾਂ ਹੁੰਦੀਆਂ, ਠੀਕ ਹੈ, ਕਮੀਜ਼ ਹੁੰਦੇ ਆਂਡਾ ਬੋਸਕੀ, ਦੋ ਘੋੜਾ ਬੋਸਕੀ।
ਹਾਂਜੀ ਹਾਂਜੀ। ਹੂੰ ਹੂੰ। ਹਾਂਜੀ ਹਾਂਜੀ। ਇਹ ਕੀ ਹੁੰਦਾ ਜੀ?
ਇਹ ਬੋਸਕੀ ਇੱਕ ਕੱਪੜੇ ਦੀ ਵੈਰਾਈਟੀ ਹੈ ਤੇ ਉਹਦੇ ਜਿਹੜਾ ਮਾਰਕਾ ਕਹਿੰਦੇ ਆਪਾਂ, ਬ੍ਰਾਂਡ ਸੀ ਉਹ।
ਠੀਕ ਹੈ।
ਹਾਂਜੀ, ਦੋ ਘੋੜਾ ਬੋਸਕੀ, ਆਂਡਾ ਬੋਸਕੀ, ਹਾਂਜੀ, ਉਹਦੀਆਂ ਕਮੀਜ਼ਾਂ ਹੁੰਦੀਆਂ, ਚਾਦਰੇ ਹੁੰਦੇ ਲੱਠੇ ਦੇ, ਚਾਬੀ ਦਾ ਲੱਠਾ ਹੁੰਦਾ, ਹਾਂਜੀ, ਧੂਵੇਂ ਚਾਦਰੇ ਛੱਡਦੇ ਮੁੰਡੇ, ਹਾਂਜੀ, ਕੱਢਵੀਆਂ ਜੁੱਤੀਆਂ ਹੁੰਦੀਆਂ, ਹਾਂਜੀ, ਤੇ ਇਸ ਤਰ੍ਹਾਂ ਮਤਲਬ ਪੂਰੇ ਟੌਰ ਨਾਲ ਮਤਲਬ ਮੇਲੇ ਜਾਂਦੇ ਸੀ।
ਅੱਛਾ ਅੱਛਾ। ਅੱਛਾ ਜੀ। ਠੀਕ ਹੈ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਊਠਾਂ ਘੋੜੀਆਂ 'ਤੇ ਚੜ੍ਹ ਕੇ ਜਾਂਦੇ ਸੀ, ਉਹਨਾਂ ਨੂੰ ਸ਼ਿੰਗਾਰਦੇ, ਊਠਾਂ ਦੇ ਉੱਤੇ ਮਤਲਬ ਜਿਹੜੇ ਝੁੱਲ ਪਾਏ ਹੁੰਦੇ ਸੀ, ਹਾਂਜੀ, ਬੜੇ ਉਹ ਬੜੀ ਕਢਾਈ ਵਾਲੇ ਹੁੰਦੇ ਸੀ, ਘੋੜਿਆਂ ਨੂੰ ਸ਼ਿੰਗਾਰਦੇ, ਹਾਂਜੀ, ਉਹਨਾਂ ਦੇ ਲਗਾਮਾਂ ਦੇ ਉੱਤੇ ਮਤਲਬ ਵੰਨ ਸੁਵੰਨੇ ਮਤਲਬ ਫੁੱਲ ਲਾਏ ਹੁੰਦੇ।
ਹਾਂਜੀ। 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 ਸੋ ਕਈ ਦਿਨ ਪਹਿਲਾਂ ਇੱਕ ਉਹ ਜਿਵੇਂ ਕਹਿ ਲਓ ਕਿ ਹਵਾ ਦੇ ਵਿੱਚ ਮੇਲੇ ਵਾਲਾ ਮਾਹੌਲ ਬਣ ਜਾਂਦਾ ਪੂਰਾ, ਵੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ, ਇੱਕ ਚਾਅ ਚੜ੍ਹ ਜਾਂਦਾ ਵੀ ਜਾਣਾ ਹੈ।
ਹਾਂਜੀ ਹਾਂਜੀ ਹਾਂ
ਅੱਛਾ, ਉਦੋਂ ਬਾਅਦ 'ਚ ਫਿਰ ਉਹ ਜਿਵੇਂ ਜੁੰਡਲੀਆਂ ਵੀ ਬਣਾਉਂਦੇ ਹੋਣੇ ਆ ਵੀ ਮੁੰਡੇ ਖੁੰਡੇ ਵੀ ਚਲੋ ਆਪਾਂ ਇਕੱਠੇ ਹੋ ਕੇ ਜਾਵਾਂਗੇ, ਰਲ ਕੇ ਚੱਲਾਂਗੇ ਨਾ, ਉਮਰ ਇਹੋ ਜਿਹੀ ਹੁੰਦੀ ਹੈ।
ਹਾਂ ਵੀ ਰਲ ਕੇ ਚੱਲਾਂਗੇ। ਹਾਂ ਹਾਂ ਬਿਲਕੁਲ, ਹਾਂ ਰਲ ਕੇ ਚੱਲਾਂਗੇ।
ਤੇ ਉਹਦੀਆਂ ਵੀ ਤੁਸੀਂ ਗੱਲਾਂ ਬਾਤਾਂ ਕਰ ਰਹੇ ਸੀ ਵੀ ਹਾਂ ਜਦੋਂ ਮੁੰਡੇ ਖੁੰਡੇ ਚਲੋ ਮੇਲੇ ਜਾਂਦੇ ਆ ਨਾ।
ਨੇੜੇ ਦੇ ਪਿੰਡਾਂ ਵਾਲੇ ਤਾਂ ਜਿਹੜੇ ਉਹ ਤੁਰ ਕੇ ਹੀ ਆ ਵੜਦੇ ਸੀ ਮੇਲੇ, 5-5 7-7 ਕੋਹ ਵਾਲੇ ਜਿਹੜੇ 10 ਕੋਹ ਤੱਕ ਵੀ ਉਹ ਤੁਰ ਕੇ ਜਾਂਦੇ।
ਹਾਂਜੀ ਹਾਂਜੀ। ਹਾਂਜੀ। ਉਦੋਂ ਲੋਕ ਤੁਰ ਪੈਂਦੇ ਸੀ ਨਾ।
ਹਾਂ ਤੁਰ ਕੇ ਜਾਂਦੇ, ਮੈਂ ਵੀ ਜਾਂਦਾ ਰਿਹਾ ਮੇਲੇ ਤੁਰ ਕੇ।
ਹਾਂਜੀ ਹਾਂਜੀ।
ਹਾਂਜੀ, 5 ਕੁ ਕੋਹ ਸੀ ਮੁਕਤਸਰ ਸਾਡੇ ਪਿੰਡ ਤੋਂ, ਮਤਲਬ ਹੁਣ 8 ਕਿਲੋਮੀਟਰ ਕਹਿ ਦਿੰਦੇ ਹਾਂ ਉਹਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਤੇ ਤੁਰ ਕੇ ਜਾਂਦੇ ਰਹੇ ਆ ਉਦੋਂ। ਉਦੋਂ ਜਾਂਦੇ ਮੁੰਡਿਆਂ ਦੀਆਂ ਢਾਣੀਆਂ ਜਿਹੜੀਆਂ ਉਹ ਰਲ ਜਾਂਦੀਆਂ ਸੀ ਤੇ ਉੱਥੇ ਜਾ ਕੇ ਮਤਲਬ ਸਰਕਸਾਂ ਦੇ ਹਾਂਜੀ, ਸਰਕਸਾਂ ਹੁੰਦੀਆਂ, ਝੂਲੇ ਹੁੰਦੇ, ਹਾਂਜੀ, ਤੇ ਜਿੰਦਾ ਨਾਚ ਗਾਣਾ ਹੁੰਦਾ, ਲਾਈਵ ਡਾਂਸ ਜਿਹਨੂੰ ਆਪਾਂ ਕਹਿੰਦੇ ਹਾਂ।
ਹੂੰ ਠੀਕ ਹੈ। ਹਾਂਜੀ। ਖਾਂਦੇ ਪੀਂਦੇ। ਹਾਂਜੀ। ਹਾਂਜੀ। ਅੱਛਾ, ਜਿੰਦਾ ਨਾਚ ਫਿਰ ਲਾਈਵ ਡਾਂਸ ਨੂੰ ਕਹਿੰਦੇ ਆ ਵੀ।
ਹਾਂ, ਲਾਈਵ ਡਾਂਸ, ਹਾਂਜੀ, ਉਹ ਹੁੰਦਾ।
ਅੱਛਾ। ਹਾਂਜੀ।
ਤੇ ਉਸ ਤੋਂ ਬਿਨਾਂ ਮਤਲਬ ਜਿਹੜੀਆਂ ਸਟਾਲਾਂ ਹੋਰ ਲੱਗੀਆਂ ਹੁੰਦੀਆਂ ਸੀ ਖਾਣ ਪੀਣ ਦੀਆਂ, ਗੁਲਗੁਲੇ, ਪਕੌੜੇ, ਹਾਂਜੀ, ਜਾਂ ਜਲੇਬੀਆਂ ਖਾਸ ਤੌਰ 'ਤੇ ਲੱਡੂ, ਜਲੇਬੀਆਂ, ਹਾਂਜੀ, ਇਹ ਖਾਣ ਪੀਣ ਦੀਆਂ ਹਲਵਾਈਆਂ ਦੀਆਂ ਦੁਕਾਨਾਂ ਵੀ ਹੁੰਦੀਆਂ।
ਹਾਂਜੀ। ਹੂੰ ਹੂੰ। ਹਾਂ ਹਾਂਜੀ। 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 ਹਾਂਜੀ।
ਚਾਹ ਜਿਹੜੀ ਸੀ, ਚਾਹ ਬਾਟੀਆਂ 'ਚ ਮਤਲਬ ਵਰਤਾਈ ਜਾਂਦੀ ਸੀ।
ਹਾਂਜੀ।
ਬਾਟੀ ਆਈ ਸੀ, ਦੋ ਬਾਟੀਆਂ ਚਾਹ ਬਣਾ ਦੇ ਬਈ ਦੁਕਾਨਦਾਰ ਨੂੰ, ਕੱਪ ਨਹੀਂ ਸੀ
ਅੱਛਾ, ਲੈ ਹੁਣ ਤਾਂ ਕੱਪ ਵੀ ਕੀ, ਹੁਣ ਤਾਂ ਗਲਾਸ ਐਡਾ ਕੁ ਹੁੰਦਾ ਹੈ ਨਾ, ਤੇ ਵੀ ਜੇ ਮੇਲਿਆਂ 'ਚ ਵੀ ਚਾਹ ਪੀਂਦੇ ਆ ਲੋਕ ਜਾਂ ਜਿੱਥੇ ਵੀ ਬਾਹਰ ਜਾ ਕੇ, ਸੋ ਬਾਟੀਆਂ 'ਚ ਚਾਹ ਉਦੋਂ ਵਰਤਾਈ ਜਾਂਦੀ ਹੈ,
ਹਾਂ ਬਾਟੀ, ਹਾਂ, ਬਾਟੀ ਬੋਲਦੇ ਬਾਟੀ ਸੀ ਉਹਨੂੰ ਵੀ ਦੋ ਬਾਟੀਆਂ ਚਾਹ ਬਣਾ ਦੇ।
ਕਿਉਂਕਿ ਉਦੋਂ ਲੋਕ ਚਾਹ ਫਿਰ ਪੀਂਦੇ ਵੱਧ ਹੋਣੇ ਨਾ।
ਪੀਂਦੇ ਵੀ ਬਾਟੀਆਂ ਸੀ।
ਹਾਂ।
ਹਾਂ, ਉਦੋਂ ਮੈਨੂੰ ਪਤਾ, ਮੈਂ ਆਪ ਪੀਤੀ ਹੈ ਬਾਟੀਆਂ ਚਾਹ। ਇਹ ਕਹਿ ਕੇ ਵੀ ਉੱਥੇ ਹਲਵਾਈ ਦੀ ਦੁਕਾਨ 'ਤੇ ਜਾਣਾ ਵੀ ਭਾਈ ਇੱਕ ਬਾਟੀ ਚਾਹ ਦੀ ਬਣਾ ਦੇ।
ਅੱਛਾ ਜੀ। ਮੇਲੇ 'ਚ।
ਹਾਂ, ਮੇਲੇ 'ਚ ਜਾਂ ਬਾਹਲੇ ਜਾਣੇ ਹੁੰਦੇ ਤਾਂ ਜਿੰਨੇ ਹੁੰਦੇ ਉਹਨੂੰ ਬਾਟੀ ਕਹਿੰਦੇ ਸੀ ਉਹਨੂੰ।
ਹਾਂਜੀ। ਹਾਂਜੀ।
ਹਾਂਜੀ, ਕੋਟਲਾ ਬਾਜ਼ਾਰ ਆ ਉੱਥੇ, ਉੱਥੇ ਮਤਲਬ ਬਹੁਤ ਚਹਿਲ ਪਹਿਲ ਹੁੰਦੀ ਸੀ।
ਹਾਂਜੀ।
ਉੱਥੇ ਖਾਣ ਪੀਣ ਦੀਆਂ ਦੁਕਾਨਾਂ ਹੁੰਦੀਆਂ ਸੀ ਹਲਵਾਈਆਂ ਦੀਆਂ, ਉੱਥੇ ਅਸੀਂ ਪੀਂਦੇ ਰਹੇ ਬਾਟੀਆਂ ਚਾਹ।
ਹਾਂਜੀ। ਹਾਂਜੀ। ਤੇ ਫਿਰ ਮੁੰਡੇ ਖੁੰਡੇ ਇਕੱਠੇ ਹੋ ਕੇ ਚਲੋ ਪੈਸੇ ਧੇਲੇ ਇਕੱਠੇ ਵੀ ਕਰ ਲੈਂਦੇ ਹੋਣੇ ਆ ਨਾ ਕੋਈ।
ਹਾਂ, ਬਿਲਕੁਲ। ਉਹ ਜਦੋਂ ਇਕੱਠੇ ਰਲੇ ਮਤਲਬ ਹੁੰਦੇ ਸੀ ਤੇ ਫਿਰ ਉਹ ਮੇਲਾ ਤਾਂ ਵੇਖਣਾ ਸੀ, ਉੱਥੇ ਟਿਕਟਾਂ ਵੀ ਲੈਣੀਆਂ ਹੁੰਦੀਆਂ ਸੀ, ਸਰਕਸ ਦੀਆਂ ਟਿਕਟਾਂ ਲੈਣੀਆਂ, ਹੋਰ ਜਿਹੜਾ ਵੀ ਕੋਈ ਸ਼ੋਅ ਵੇਖਣਾ, ਝੂਲਾ ਵੇਖਣਾ।
ਹੂੰ ਹੂੰ। ਹਾਂਜੀ। ਹੂੰ ਹੂੰ।
ਇੱਕ ਵਾਰੀ ਕੀ ਹੋਇਆ ਨਾ, ਮੈਂ ਤੁਹਾਨੂੰ ਸਾਡੇ ਪਿੰਡ ਦੀ ਗੱਲ ਦੱਸਦਾ।
ਹਾਂਜੀ।
ਕੁਛ ਮੁੰਡੇ ਗਏ, ਕੋਈ ਪੰਜ ਸੱਤ ਮੁੰਡੇ ਰਲੇ ਵੇ, 10 ਹੋਣਗੇ।
ਹਾਂਜੀ। ਹੂੰ ਹੂੰ।
ਤੇ ਉਹ ਉੱਥੇ ਜਾ ਕੇ ਮੇਲੇ ਤੋਂ ਬਾਹਰ ਉਹ ਕਹਿੰਦੇ ਵੀ ਇਉਂ ਕਰੀਏ ਆਪਾਂ ਸਾਰੇ ਜਣੇ ਜੋ ਆਪਾਂ ਲਾਈਨ 'ਚ ਖੜ੍ਹ ਕੇ ਟਿਕਟਾਂ ਲਵਾਂਗੇ, ਇੱਕ ਜਣੇ ਨੂੰ ਪੈਸੇ ਇਕੱਠੇ ਕਰਕੇ ਫੜਾ ਦਈਏ, ਆਪ ਜ਼ਿੰਮੇਵਾਰੀ ਇੱਕ ਨੂੰ ਦੇ ਦੇ, ਉਹ ਟਿਕਟਾਂ ਲੈ ਲਿਆ ਕਰੂਗਾ।
ਹੂੰ ਹੂੰ। ਅੱਛਾ, ਜ਼ਿੰਮੇਵਾਰੀ ਇੱਕ ਨੂੰ ਦੇ ਦਈਏ। ਹਾਂਜੀ।
ਉਹ ਆਂਹਦੇ ਠੀਕ ਹੈ ਵੀ। ਸਾਰਿਆਂ ਨੇ ਇੱਕ ਇੱਕ ਰੁਪਈਆ ਦੇ ਦਿੱਤਾ ਜੀ।
ਹੂੰ ਹੂੰ।
ਚਾਂਦੀ ਦੇ ਰੁਪਈਏ ਸੀਗੇ ਜਦੋਂ ਵੇਖਣ 'ਚ ਬਹੁਤੇ ਤਾਂ ਚੱਲਦੇ ਹੁੰਦੇ ਸੀ ਉਦੋਂ ਆਮ, ਨੋਟ ਵੀ ਹੁੰਦੇ ਸੀ ਪਰ ਚਾਂਦੀ ਦੇ ਬਹੁਤ ਹੁੰਦੇ ਸੀ ਰੁਪਈਏ।
ਹਾਂ ਹਾਂਜੀ। ਹਾਂਜੀ ਹਾਂਜੀ।
ਉਹਨਾਂ ਨੇ ਇੱਕ ਇੱਕ ਰੁਪਈਆ ਇਕੱਠਾ ਕਰ ਲਿਆ ਸਾਰਿਆਂ ਨੇ, 8-10 ਰੁਪਈਏ ਇਕੱਠੇ ਹੋ ਗਏ, ਉਹਨੇ ਜੇਬ 'ਚ ਪਾ ਲਿਆ, ਉਹਦੇ ਗੀਝੇ 'ਚ ਪਾ ਲਏ।
ਹੂੰ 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 ਹੂੰ। ਹਾਂਜੀ। ਹਾਂਜੀ।
ਸ਼ਾਮ ਨੂੰ ਮੁੜਨ ਲੱਗੇ ਜਦੋਂ ਉਹਨਾਂ ਨੇ ਉੱਥੇ ਸਾਰਾ ਮੇਲਾ ਵੇਖਿਆ, ਟਿਕਟਾਂ ਦੇ ਪੈਸੇ ਦਿੱਤੇ, ਖਾਣ ਪੀਣ ਦੇ ਪੈਸੇ ਦਿੱਤੇ, ਜਿੱਥੋਂ ਜਲੇਬੀਆਂ ਖਾਧੀਆਂ, ਚਾਹ ਪੀਤੀਆਂ, ਹਨਾ।
ਹੂੰ। ਹਾਂਜੀ ਹਾਂਜੀ। ਹਾਂਜੀ।
ਤੇ ਮੁੜਦੇ ਹੋਏ ਆਂਹਦੇ ਵੀ ਹਿਸਾਬ ਕਰ ਲਓ ਵੀ ਕਿੰਨੇ ਕਿੰਨੇ ਪੈਸੇ ਕਿੰਨੇ ਬਚ ਗਏ।
ਕਿੰਨੇ ਕਿੰਨੇ ਬਚ ਗਏ ਹੁਣ? ਹਾਂ ਹਾਂ।
ਤੇ ਉਹਨਾਂ ਨੇ ਹਿਸਾਬ ਕੀਤਾ ਵੀ ਉਹ ਆਂਹਦੇ ਵੀ ਭਾਈ ਇਹਦੇ ਚੋਂ ਨਾ ਵੀ 11 11 ਆਨੇ ਲੱਗ ਗਏ ਤੇ 5 5 ਆਨੇ ਬਚ ਗਏ।
ਹੂੰ ਹੂੰ ਹੂੰ।
16 ਆਨੇ ਹੁੰਦੇ ਸੀ ਰੁਪਈਏ 'ਚ, ਪੰਜ ਤੇ ਉਹਨੇ ਸਾਰਿਆਂ ਨੂੰ ਪੰਜ ਪੰਜ ਆਨੇ ਮੋੜ ਤੇ।
ਹਾਂਜੀ ਹਾਂਜੀ। ਹੂੰ
ਤੇ ਇੱਕ ਮੁੰਡਾ ਕਹਿੰਦਾ ਬਈ ਮੇਰਾ ਤਾਂ 1 ਰੁਪਈਆ ਮੋੜ ਦੇ।
ਹੂੰ ਹੂੰ ਹੂੰ।
ਉਹਦਾ ਕਿਉਂ, ਤੂੰ ਚਾਹ ਨਹੀਂ ਪੀਤੀ, ਤੂੰ ਸਰਕਸ ਨਹੀਂ ਵੇਖੀ, ਸਾਰਾ ਕੁਝ ਤਾਂ ਤੂੰ ਕੀਤਾ ਤੇ ਤੇਰੇ ਤੇ ਖਰਚ ਨਹੀਂ ਹੋਇਆ, ਤੈਨੂੰ ਕਿਉਂ ਰੁਪਈਆ ਮੋੜਾਂ ਮੈਂ?
ਹੂੰ ਹੂੰ। ਹਾਂ, ਸਾਰਾ ਕੁਝ ਕੀਤਾ। ਆਹੋ। ਆਹੋ।
ਉਹ ਆਂਹਦਾ ਬਈ ਮੈਂ ਨਿਗਾਹ ਰੱਖੀ ਐ, ਤੂੰ ਤਾਂ ਮੇਰੇ ਵਾਲਾ ਰੁਪਈਆ ਗੀਝੇ ਚੋਂ ਕੱਢਿਆ ਹੀ ਨਹੀਂ।
ਮੇਰਾ ਤਾਂ ਰੁਪਈਆ ਉਵੇਂ ਮੋੜ ਦੇ, ਉਹ ਰੁਪਈਆ ਤਾਂ ਉਵੇਂ ਹੀ ਪਿਆ ਤੇਰੇ ਗੀਜੇ 'ਚ।
ਸੋ ਅੱਛਾ ਅੱਛਾ।
ਇਸ ਤਰ੍ਹਾਂ ਸ਼ੁਗਲ ਮੇਲੇ ਵੀ ਹੋ ਜਾਂਦੇ ਨੇ।
ਸ਼ੁਕਰ ਮੇਰੇ ਭੋਲਾ ਪਣ ਆ ਗਿਆ ਵਿੱਚ ਨਾ।
ਹਾਂ, ਭੋਲਾਪਣ ਵੀ ਕਹਿ ਲਓ।
ਹਾਂਜੀ ਹਾਂਜੀ।
ਹਾਂਜੀ, ਇਸ ਤਰ੍ਹਾਂ ਬਹੁਤ ਕਰਦੇ।
ਤੇ ਤੁਸੀਂ ਇਹ ਵੀ ਦੱਸ ਰਹੇ ਸੀ ਕਿ ਚਲੋ ਜਦੋਂ ਗੱਭਰੂ ਇਕੱਠੇ ਹੋ ਕੇ ਜਾਂਦੇ ਹਨਾ, ਕਈ ਕਈ ਕੋਹ ਤੁਰ ਕੇ ਜਾਂਦੇ ਹਨਾ, ਪਿੰਡਾਂ ਵਿੱਚ ਦੀ ਟੱਪਦੇ ਹਨਾ, ਤੇ ਤੁਸੀਂ ਇੱਕ ਗੱਲ ਸੁਣਾ ਰਹੇ ਸੀ ਵੀ ਕਿਸੇ ਪਿੰਡ ਚੋਂ ਕੁਝ ਮੁੰਡੇ ਟੱਪੇ ਹਨਾ, ਤੇ ਉਹ ਮੇਲੇ ਨਾਲ ਇੱਕ ਬੜੀ ਰੌਚਕ ਕਹਾਣੀ ਜੁੜੀ ਹੈ।
ਹਾਂਜੀ, ਹਾਂ, ਹਾਂਜੀ ਹਾਂਜੀ, ਹਾਂ ਹਾਂ, ਹਾਂਜੀ ਹਾਂਜੀ।
ਹਾਂਜੀ।
ਉਹ ਜੀ ਸਾਡੇ ਪਿੰਡ ਦੇ ਨਾਲ ਹੀ ਹੈ ਇੱਕ ਪਿੰਡ, ਉੱਥੋਂ ਦੇ ਕੁਛ ਮੁੰਡੇ ਮੇਲਾ ਵੇਖਣ ਗਏ।
ਹੂੰ।
ਇਹ ਮਾਘੀ ਦੀ ਗੱਲ ਨਹੀਂ, ਪਰਲੇ ਪਾਸੇ ਕੋਈ ਹੋਰ ਮੇਲਾ ਲੱਗਦਾ ਸੀ ਕੋਟਕਪੂਰਾ ਸਾਈਡ, ਉਹ ਉੱਥੇ ਗਏ ਅਤੇ ਉਹਨਾਂ ਨੇ ਤੁਰ ਕੇ ਜਾਣਾ ਸੀ ਕੋਈ 8-10 ਕੋਹ ਵਾਟ,
ਹਾਂਜੀ। ਠੀਕ ਹੈ ਜੀ। ਹੂੰ ਹੂੰ। ਹੂੰ ਹੂੰ।
ਅਤੇ ਉਹ ਰਾਹ ਦੇ ਵਿੱਚ ਦੋ ਤਿੰਨ ਪਿੰਡ ਆਉਂਦੇ ਸੀ ਅਤੇ ਤੀਜੇ ਕੁ ਪਿੰਡ ਜਦੋਂ ਗਏ ਨਾ ਉਹ, ਅਤੇ ਉਹ ਸੱਥ ਵਿੱਚ ਦੀ ਟੱਪਣ ਲੱਗੇ ਅਤੇ ਉੱਥੇ ਸੱਥ 'ਚ ਬੰਦੇ ਬੈਠੇ ਸੀ।
ਹੂੰ ਹੂੰ। ਹਾਂਜੀ। ਹਾਂਜੀ।
ਉਹਦੇ ਗੱਭਰੂ, ਉਹ ਕਿੱਥੇ ਚੱਲੇ ਹੋ ਬਈ? ਉਹਦੇ ਬਈ ਮੇਲਾ ਵੇਖਣ ਚੱਲਿਆ, ਕੋਟਕਪੂਰੇ ਦੇ ਨਾਲ ਹੀ ਹੈ ਪਿੰਡ ਕੋਈ, ਉੱਥੇ ਚੱਲੇ ਹਾਂ ਅਸੀਂ, ਫਲਾਣੇ ਮੇਲੇ 'ਤੇ ਚੱਲੇ ਹਾਂ।
ਹੂੰ ਹੂੰ ਹੂੰ। ਹਾਂਜੀ।
ਅਤੇ ਉਹਦੇ ਤੁਸੀਂ ਮੇਲਾ ਕੀ ਵੇਖੋਗੇ, ਤੁਸੀਂ ਤਾਂ ਜਾਂਦੇ ਜਾਂਦੇ ਥੱਕ ਜਾਓਗੇ, ਜਾਨ ਤਾਂ ਤੁਹਾਡੇ ਵਿੱਚ ਹੈ ਨਹੀਂ।
ਅੱਛਾ। ਅੱਛਾ।
ਇੱਕ ਮੁੰਡੇ ਨੇ ਹੱਥ ਕਰਕੇ ਕਹਿੰਦਾ ਬਜ਼ੁਰਗ, ਉਹ ਕਹਿੰਦਾ ਇਹਦੀਆਂ ਲੱਤਾਂ ਤਾਂ ਕਾਨੇ ਵਰਗੀਆਂ ਹੈ ਨਾ, ਅਤੇ ਉੱਥੇ ਜਾਂਦਾ ਤਾਂ ਡਿੱਗ ਪਊਗਾ ਅਤੇ ਮੇਲਾ ਕਿਵੇਂ ਵੇਖੋਗੇ?
ਹਾਂ। ਅੱਛਾ। ਵੀ ਤੁਸੀਂ ਨੀ ਉੱਥੇ ਪਹੁੰਚਦੇ।
ਹਾਂ, ਤੁਸੀਂ ਨਹੀਂ ਉੱਥੇ ਪਹੁੰਚਦੇ। ਉਹ ਟੀਚਰ ਕੀਤੀ, ਉਹਨੇ ਦਿਲ 'ਚ ਰੱਖੀ ਗੱਲ ਇਹ ਹੈ ਵੀ ਮੈਨੂੰ ਮਖੌਲ ਕੀਤਾ ਇਹਨੇ, ਆ ਫੀਲ ਕਰ ਗਿਆ।
ਅੱਛਾ। ਹਾਂਜੀ ਹਾਂਜੀ। ਹਾਂ, ਫੀਲ ਫੀਲ ਕਰ ਗਿਆ ਗੱਲ ਨੂੰ। ਹਾਂਜੀ।
ਅਤੇ ਉਹ ਉੱਥੇ ਉਹਨਾਂ ਨੇ ਜਾ ਕੇ ਮੇਲਾ ਵੇਖਿਆ ਅਤੇ ਮੁੜਦਿਆਂ ਹੋਇਆਂ ਨੂੰ ਉਹਨਾਂ ਨੂੰ ਹਨੇਰਾ ਹੋ ਗਿਆ।
ਠੀਕ ਹੈ ਜੀ।
ਅਤੇ ਜਦੋਂ ਉਸ ਪਿੰਡ ਦੇ ਵਿੱਚ ਦੀ ਟੱਪਣ ਲੱਗੇ ਨਾ ਵਾਪਸ ਆਉਂਦੇ ਹੋਏ, ਤਾਂ ਉਹਨੇ ਉਸ ਮੁੰਡੇ ਨੇ ਕੀ ਕੀਤਾ, ਗਲੀ ਦੇ ਵਿੱਚ ਇੱਕ ਗੱਡਾ ਖੜ੍ਹਾ ਸੀ।
ਹੂੰ ਹੂੰ ਹੂੰ। ਠੀਕ ਹੈ ਜੀ।
ਗੱਡੇ ਆਮ ਹੀ ਬਾਹਰ ਹੁੰਦੇ ਸੀ ਲੋਕਾਂ ਦੇ, ਸਾਰੇ ਲੋਕ ਘਰਾਂ ਦੇ ਵਿੱਚ ਨਹੀਂ ਰੱਖਦੇ ਸੀ ਗੱਡੇ, ਲੱਕੜ ਦੇ।
ਹਾਂਜੀ, ਹਾਂ। ਲੱਕੜ ਦੇ ਟਾਇਰਾਂ ਵਾਲੇ ਪੁਰਾਣੇ ਗੱਡੇ ਉਹ।
ਹਾਂ, ਟਾਇਰ ਨਹੀਂ, ਲੱਕੜ ਦੀਆਂ ਜੋੜੀਆਂ ਹੁੰਦੀਆਂ ਸੀ, ਮਤਲਬ ਲੱਕੜ ਦੇ ਪਹੀਏ।
ਜੋੜੀ, ਹਾਂ, ਹੁਣ ਪਈ। ਹਾਂਜੀ ਹਾਂਜੀ।
ਹਾਂਜੀ। ਅਤੇ ਉਹਨੇ ਕੀ ਕੀਤਾ, ਗੱਡੇ ਦਾ ਠੋੜ ਚੱਕਿਆ ਅਤੇ ਮੋਢੇ 'ਤੇ ਰੱਖ ਲਿਆ ਇਕੱਲੇ ਨੇ, ਅਤੇ ਉਹਨੂੰ ਘੜੀਸ ਕੇ ਲਿਆਇਆ ਉਹ ਗੱਡੇ ਨੂੰ, ਉਵੇਂ ਤੋਰ ਕੇ ਲਿਆਇਆ ਮੋਢੇ 'ਤੇ, ਮੋਢੇ 'ਤੇ ਰੱਖ ਕੇ ਆਪਦੇ ਪਿੰਡ ਲਿਆ।
ਕੱਲੇ ਨੇ। ਹਾਂਜੀ। ਠੀਕ ਹੈ ਜੀ। ਅਗਲੇ ਪਿੰਡ, ਆਪਦੇ ਪਿੰਡ। ਹਾਂਜੀ।
ਅਤੇ ਸੰਨ ਦੇ ਵਿੱਚ ਤਿੰਨ ਪਿੰਡ ਆਏ, ਹਾਂ, ਤਿੰਨ ਚਾਰ ਪਿੰਡ ਗਾਂਹ ਲਿਆਇਆ ਉਹ, 'ਤੇ ਕੱਚੇ ਰਾਹ ਅਤੇ ਲੱਕੜ ਦੇ ਪਹੀਏ, ਤੁਸੀਂ ਵੇਖ ਲਓ, ਟਾਇਰ ਤਾਂ ਹੁੰਦੇ ਨਹੀਂ ਸੀ ਉਦੋਂ।
ਅੱਛਾ, ਚਾਰ, ਤਿੰਨ ਚਾਰ ਪਿੰਡ ਗਾਂਹ ਲਿਆ ਹੈ। ਹਾਂਜੀ ਹਾਂਜੀ। ਹਾਂ, ਕਿਵੇਂ ਖਿੱਚ ਕੇ ਲਿਆਏ ਉਹਨੇ?
ਹਾਂ ਹਾਂ, ਟਾਇਰਾਂ ਵਾਲੇ ਗੱਡੇ ਨਹੀਂ ਸੀ ਹੁੰਦੇ ਉਦੋਂ।
ਹਾਂਜੀ।
ਅਤੇ ਲਿਆ ਕੇ ਉਹਨੇ ਅਤੇ ਉਹਦੇ ਘਰ ਦੇ ਨਾਲ ਵਾੜਾ ਸੀ, ਅਤੇ ਵਾੜੇ ਦੇ ਵਿੱਚ ਉਹ ਗੱਡਾ ਉਹਨੇ ਉੱਥੇ ਠੱਲ ਕੇ ਅਤੇ ਉਹਦੇ ਉੱਤੇ ਛਟੀਆਂ ਦਾ ਢੇਰ ਲਾ ਤਾ।
ਹੂੰ ਹੂੰ। ਹੂੰ। ਠੀਕ ਹੈ ਜੀ।
ਛਟੀਆਂ ਸੀ, ਨਰਮੇ ਦੀਆਂ ਛਟੀਆਂ ਪਈਆਂ, ਦੱਬ ਤਾ, ਲੁਕੋ ਤਾ ਜਮਾਂ ਹੀ ਉਹ।
ਸੋ ਗੱਡਾ ਦੱਬਤਾ। ਹਾਂਜੀ
ਅਤੇ ਉਹ ਉੱਥੋਂ ਦੇ ਗੱਡੇ ਵਾਲਿਆਂ ਨੇ ਤੜਕੇ ਵੇਖਿਆ ਵੀ ਸਾਡਾ ਗੱਡਾ ਹੈ ਨਹੀਂ, ਗੱਡਾ ਤਾਂ ਕੋਈ ਚੋਰੀ ਕਰਕੇ ਲੈ ਗਿਆ।
ਹਾਂਜੀ। ਹਾਂਜੀ ਹਾਂਜੀ।
ਅਤੇ ਉਹਨਾਂ ਨੇ ਖੋਜੀ ਲਿਆਂਦਾ ਅਤੇ ਪੈੜ ਕੱਢੀ, ਜਿਹੜਾ ਪੈੜ ਕੱਢਦਾ ਹੁੰਦਾ ਸੀ ਜਿਹੜਾ,
ਹਾਂਜੀ। ਸੋ ਖੋਜੀ ਜਿਹੜਾ ਪੈੜ ਕੱਢਦਾ ਸੀ। ਹਾਂ, ਮੈਨੂੰ ਲੱਗਦਾ ਇੱਕ ਸਪੈਸ਼ਲ ਇਹ ਕਿੱਤਾ ਹੁੰਦਾ ਸੀ ਤੇ ਕੁਛ ਮਾਹਰ ਹੁੰਦੇ ਸੀ ਉਹ ਲੋਕ ਚੋਰੀ ਚਕਾਰੀ ਵਾਲੇ ਮਾਮਲਿਆਂ 'ਚ ਵੀ ਕਿਹਨੇ ਕਿਹਨੇ ਕੀਤਾ ਗਾ।
ਹਾਂ, ਕੀਤਾ ਹੁੰਦਾ ਸੀ, ਉਹ ਮਾਹਰ ਹੁੰਦੇ ਸੀ ਉਹ। ਹਾਂ, ਉਹ ਚੋਰ ਦੀ ਪੈੜ ਆ ਨਾ ਜਿਹੜੀ, ਉਹਨੂੰ ਕਈ ਦਸਾਂ ਦਸਾਂ ਸਾਲਾਂ ਪਿੱਛੋਂ ਵੀ ਉਹ ਚੋਰ ਫੜ ਲੈਂਦੇ ਸੀ।
ਹਾਂਜੀ। ਅੱਛਾ ਜੀ।
ਇਹ ਨਹੀਂ ਵੀ 10 ਸਾਲ ਉਹ ਪੈੜ ਮਿਟਦੀ ਨਹੀਂ ਸੀ।
ਹੂੰ ਹੂੰ।
ਉਹ ਇਹ ਵੇਖਦੇ ਸੀ ਵੀ ਜਿਹੜੇ ਇਹ ਬੰਦਾ ਇਸ ਤਰ੍ਹਾਂ ਇੱਥੋਂ ਪੈਰ ਦਬਾ ਕੇ ਤੁਰਦਾ, ਠੀਕ ਹੈ, ਇਹ ਪੱਬ ਤੇ ਜ਼ਿਆਦਾ ਭਾਰ ਦਿੰਦਾ, ਅੱਡੀ 'ਤੇ ਜ਼ਿਆਦਾ ਭਾਰ ਦਿੰਦਾ।
ਹੂੰ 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 ਹੂੰ। ਸੋ ਪੂਰੀ ਇੱਕ ਸਕਿੱਲ ਸੀ ਉਹ।
ਹਾਂ, ਉਹ ਪੂਰੀ ਇੱਕ ਸਕਿੱਲ ਸੀ।
ਹਾਂਜੀ ਹਾਂਜੀ ਹਾਂਜੀ।
ਅਤੇ ਉਹਨਾਂ ਨੇ ਖੋਜੀ ਲਿਆਂਦਾ, ਖੋਜੀ ਲਿਆ ਕੇ ਅਤੇ ਉਹ ਪੈੜ ਤੁਰਦੀ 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 ਉਸ ਪਿੰਡ ਆ ਗਈ।
ਖੋਜੀ ਲੈਂਦਾ। ਹਾਂਜੀ। ਹੂੰ ਹੂੰ।
ਹੈਂ ਜੀ।
ਹਾਂਜੀ।
ਅਤੇ ਉਹਨਾਂ ਨੇ ਪੰਚਾਇਤ ਨੂੰ ਫਰਿਆਦ ਕੀਤੀ ਆ ਕੇ ਉਸ ਪਿੰਡ ਦੇ ਨੂੰ।
ਹੂੰ ਹੂੰ ਵੀ ਇਹ ਗੱਡਾ ਤੁਹਾਡੇ ਪਿੰਡ ਆਇਆ।
ਉਹ ਕਹਿੰਦੇ ਗੱਡਾ ਤੁਹਾਡੇ ਪਿੰਡ ਆਇਆ ਵੀ ਤੇ ਚੋਰ ਤੁਹਾਡੇ ਪਿੰਡ ਦਾ।
ਹਾਂਜੀ ਹਾਂਜੀ।
ਹਾਂਜੀ, ਉਹ ਪਤਾ ਲੱਗ ਗਿਆ ਜੀ, ਹੌਲੀ ਹੌਲੀ ਪਤਾ ਲੱਗ ਗਿਆ, ਉਹ ਪੰਚਾਇਤ ਵਾਲਿਆਂ ਨੇ ਪਤਾ ਕਰ ਲਿਆ ਤੇ ਉਹਨੂੰ ਪੁੱਛਿਆ, ਉਹ ਆਂਹਦਾ ਵੀ ਇਹਨਾਂ ਨੇ ਟੀਚਰ ਕੀਤੀ ਸੀ ਮੈਨੂੰ ਜਾਂਦੇ ਹੋਇਆਂ ਨੂੰ ਤੇ ਮੈਂ ਇਹਨਾਂ ਦਾ ਗੱਡਾ ਲੈ ਆਇਆ।
ਹੂੰ ਹੂੰ ਹੂੰ। ਅੱਛਾ। ਹਾਂ ਹਾਂ ਹਾਂ
ਤੇ ਉਹ ਆਂਹਦਾ ਮੈਂ ਕੋਈ ਚੋਰ ਨਹੀਂ, ਮੈਂ ਤਾਂ ਇਹਨਾਂ ਨੂੰ ਇੱਕ ਦੱਸਿਆ।
ਹਾਂ। ਦੱਸਿਆ ਵੀ ਇਹ ਜਿਹੜਾ ਮੇਰੇ ਤੇ ਤੁਸੀਂ ਕਮੈਂਟ ਕਸਿਆ ਵੀ ਮੈਂ ਐਡਾ ਇਹ ਜਿਹਾ ਨਹੀਂ ਹੈਗਾ।
ਹਾਂ ਹਾਂ, ਵੀ ਮੈਂ ਐਡਾ ਕਮਜ਼ੋਰ ਨਹੀਂ।
ਹਾਂ
ਹਾਂ, ਤੇ ਉਹ ਆਂਹਦੇ ਵੀ ਗੱਡਾ ਹੈ ਕਿੱਥੇ?
ਹਾਂ।
ਉਹ ਆਂਹਦਾ ਤੁਸੀਂ ਭਾਲ ਲਓ, ਇੱਥੇ ਹੀ ਹੈ ਕਿਤੇ ਨੇੜੇ ਤੇੜੇ, ਘਰੇ ਹੀ ਰੱਖਿਆ ਮੈਂ ਤਾਂ ਆਪਦੇ।
ਅੱਛਾ।
ਉਹ ਆਂਹਦੇ ਵੀ ਸਾਨੂੰ ਤਾਂ ਕਿਤੇ ਦੀਂਹਦਾ ਨਹੀਂ।
ਹੂੰ।
ਤੇ ਉਹ ਆਂਹਦਾ ਇਹਨਾਂ ਛਟੀਆਂ ਦੇ ਹੇਠਾਂ ਪਿਆ, ਛਟੀਆਂ ਪਾਸੇ ਕਰ ਦਿਓ ਤੇ ਗੱਡਾ ਹੇਠਾਂ ਨਿਕਲ ਆਊਗਾ।
ਹਾਂ।
ਇਹ ਸੱਚੀ ਘਟਨਾ ਜੀ।
ਸੱਚੀ ਗੱਲ ਆ। ਸੋ ਦੇਖੋ, ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਜੀ। ਜਦੋਂ ਮੁੰਡੇ ਰਲੇ ਹੋਣ, ਨੌਜਵਾਨ ਮੁੰਡੇ ਹਨਾ, ਤਾਂ ਉਹ ਫਿਰ ਜਿਵੇਂ ਨੌਜਵਾਨੀ ਨੂੰ ਫਿਰ ਜਦੋਂ ਚੈਲੰਜ ਹੋ ਗਿਆ ਤੇ ਫਿਰ ਇਹੋ ਜਿਹਾ ਕੰਮ ਹੀ ਹੋਏਗਾ।
ਹਾਂਜੀ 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 ਹਾਂਜੀ। ਹਾਂ, ਚੈਲੰਜ ਤਾਂ ਫਿਰ Punjab ਦੇ ਜਵਾਨ ਕਬੂਲ ਕਰਦੇ ਹੀ ਆ ਨਾ, ਕਿਉਂਕਿ ਇਹਨਾਂ ਦਾ ਪੰਜਾਬੀਆਂ ਦਾ ਖੁੱਲ੍ਹਾ ਡੁੱਲਾ ਸੁਭਾਅ ਮੇਲਿਆਂ ਕਰਕੇ ਹੀ ਹੈ, ਕਿਉਂਕਿ ਉਹਨਾਂ ਦਾ ਮਿਲਣਾ ਗਿਲਣਾ, ਲੋਕਾਂ ਦੇ ਵਿੱਚ ਵਿਚਰਨਾ, ਹੈ ਜੀ, ਨੱਚਣਾ ਕੁੱਦਣਾ, ਬੋਲੀਆਂ ਪਾਉਣੀਆਂ, ਹੈ ਜੀ, ਘੁਲਣਾ, ਮੇਲਿਆਂ ਦੇ ਵਿੱਚ ਘੋਲ ਹੁੰਦੇ।
ਹਾਂਜੀ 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 ਹਾਂਜੀ। ਹੁਣ ਉਹੀ ਮੈਂ ਗੱਲ ਕਰਨ ਲੱਗੇ ਸੀ, ਸਾਨੂੰ ਹੁਣ ਮੇਲੇ 'ਚ ਲੈ ਜਾਓ, ਮਾਘੀ ਵਾਲੇ ਮੇਲੇ 'ਚ ਲੈ ਜਾਓ, ਖਾਸ ਕਰਕੇ ਜਿਹੜਾ 50-60 ਸਾਲ ਪੁਰਾਣਾ ਸੀ।
ਹਾਂਜੀ ਹਾਂਜੀ ਹਾਂਜੀ।
ਹੁਣ ਤਾਂ ਦੇਖੋ ਹਜੇ ਵੀ ਬਹੁਤ ਕੁਝ ਹੁੰਦਾ ਮਾਘੀ ਦੇ ਮੇਲੇ 'ਚ, ਪਰ ਉਹ ਕੁਝ ਗੱਲਾਂ ਜਿਹੜੀਆਂ ਤੁਸੀਂ ਦੱਸ ਰਹੇ ਸੀ ਵੀ ਉਹ ਵਾਕਈ ਉਦੋਂ ਉਹਨਾਂ ਮੇਲਿਆਂ 'ਚ ਹੁੰਦੀਆਂ ਸੀ। ਜਦੋਂ ਮੇਲੇ ਦੇ ਵਿੱਚ ਜਿਵੇਂ ਤੁਸੀਂ ਖੇਡਾਂ ਦੀ ਗੱਲ ਕੀਤੀ ਹੈ, ਘੋਲਾਂ ਦੀ ਗੱਲ ਕੀਤੀ ਹੈ ਨਾ।
ਪਹਿਲਵਾਨਾਂ ਦੇ ਘੋਲ ਹੁੰਦੇ ਉੱਥੇ, ਹਾਂਜੀ।
ਹਾਂਜੀ ਹਾਂਜੀ
ਬਾਅਦ ਦੇ ਵਿੱਚ ਫਿਰ ਮਤਲਬ ਹੋਰ ਵੀ ਖੇਡਾਂ ਹੋਣ ਲੱਗ ਪਈਆਂ।
ਹਾਂਜੀ।
ਪਹਿਲਾਂ ਘੋਲ ਹੁੰਦੇ ਸੀ, ਗੱਤਕਾਬਾਜ਼ੀ ਹੁੰਦੀ ਸੀ, ਦੌੜਾਂ ਹੁੰਦੀਆਂ ਸੀ, ਹਾਂਜੀ।
ਹੂੰ ਹੂੰ ਹੂੰ। ਹਾਂਜੀ ਹਾਂਜੀ
ਫਿਰ ਕਬੱਡੀ ਦੇ ਮੈਚ ਹੋਣ ਲੱਗ ਗਏ, ਫੁੱਟਬਾਲ ਦੇ ਮੈਚ ਹੋਣ ਲੱਗ ਗਏ।
ਹਾਂਜੀ।
ਹਾਂ, ਇਸ ਤਰ੍ਹਾਂ ਮਤਲਬ ਇਸ ਤਰ੍ਹਾਂ ਦੀਆਂ ਜਰਵਾਣੀਆਂ ਖੇਡਾਂ ਹੁੰਦੀਆਂ ਸੀ ਜਿਹਦੇ 'ਤੇ ਜ਼ੋਰ ਲੱਗਦਾ ਸੀ ਅਤੇ ਉਹਦੇ ਵਾਸਤੇ ਤਿਆਰੀ ਕਰਦੇ ਸੀ ਮੁੰਡੇ ਪਹਿਲਾਂ।
ਹਾਂ ਹਾਂਜੀ। ਤੇ ਠੀਕ ਹੈ ਜੀ।
ਪਿੰਡ ਦੀਆਂ ਸੱਥਾਂ ਦੇ ਵਿੱਚ ਮੋਧਰ ਪਏ ਹੁੰਦੇ, ਬੋਰੀ ਪਈ ਹੁੰਦੀ ਤਿੰਨ ਤਿੰਨ ਮਣ ਪੱਕੇ ਦੀ, ਮਿੱਟੀ ਦੀ ਭਰ ਕੇ ਰੱਖੀ ਹੁੰਦੀ, ਉਹਨੂੰ ਦੋ ਜਣੇ ਚੱਕ ਕੇ ਉਹਦਾ ਬਾਲਾ ਕੱਢਦੇ ਅਤੇ ਮੂੰਗਲੀਆਂ ਫੇਰਦੇ, ਮੋਧਰ ਚੱਕਦੇ, ਪਸੇਰੀ ਸਿੱਟਦੇ ਹੁੰਦੇ ਸੀ, ਜਿਹਨੂੰ ਹੈਮਰ ਥਰੋ ਆਖਦੇ ਅੱਜ ਕੱਲ੍ਹ।
ਹੂੰ ਹੂੰ। ਹਾਂਜੀ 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 ਹਾਂਜੀ। ਹੂੰ ਹੂੰ ਹੂੰ। ਸੋ ਮੇਲੇ ਇੱਕ ਤਰੀਕੇ ਨਾਲ ਟੂਰਨਾਮੈਂਟ ਵੀ ਹੁੰਦੇ ਪੁਰਾਣੇ ਸਮਿਆਂ 'ਚ।
ਟੂਰਨਾਮੈਂਟ, ਹਾਂ ਟੂਰਨਾਮੈਂਟ, ਹਾਂ ਬਿਲਕੁਲ, ਹਾਂਜੀ ਹਾਂਜੀ।
ਹੁਣ ਤਾਂ ਚਲੋ ਟੂਰਨਾਮੈਂਟ ਪਿੰਡਾਂ 'ਚ ਜਾਂ ਕਸਬਿਆਂ 'ਚ ਹੁੰਦੇ ਆ ਨਾ, ਤਾਂ ਉੱਥੇ ਮੁਕਾਬਲੇ ਹੁੰਦੇ ਤੇ ਉਸ ਹਿਸਾਬ ਨਾਲ ਫਿਰ ਜਿੱਤ ਹਾਰ ਦੇ ਫੈਸਲੇ ਵੀ ਹੁੰਦੇ।
ਉਹ ਵੀ ਹੁੰਦੇ ਅਤੇ ਜਿਹੜੀ ਖਾਸ ਖਿੱਚ ਸੀ ਮੇਲੇ ਦੀ, ਉਹ ਸਰਕਸ ਹੁੰਦੀ ਸੀ।
ਠੀਕ ਹੈ।
ਹਾਂਜੀ, ਸਰਕਸ ਵੀ ਲੋਕਾਂ ਵਾਸਤੇ ਮਨੋਰੰਜਨ ਦਾ ਬੜਾ ਤਕੜਾ ਸਾਧਨ ਸੀ ਇੱਕ, ਹਾਂਜੀ।
ਹਾਂਜੀ। ਹੂੰ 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 ਹੂੰ। ਹਾਂਜੀ।
ਅਤੇ ਉਹ ਇਹ
ਤੇ ਮੇਰੇ ਖਿਆਲ 'ਚ ਪਸ਼ੂਆਂ ਦੀ ਮੰਡੀ ਵੀ ਲੱਗਦੀ ਹੈ ਨਾ ਮਾਘੀ ਤਾਂ?
ਪਸ਼ੂਆਂ ਦੀ ਮੰਡੀ ਲੱਗਦੀ ਜੀ, ਊਠ ਘੋੜੇ ਸ਼ਿੰਗਾਰ ਕੇ ਲਿਜਾਂਦੇ ਲੋਕ।
ਹੂੰ ਹੂੰ
ਹੈਂ, ਹੁਣ ਤਾਂ ਮੁਕਤਸਰ ਦੇ ਵਿੱਚ ਅੱਜ ਕੱਲ੍ਹ ਤਾਂ ਕਈ ਸਾਲ ਹੋ ਗਏ, ਹੁਣ ਤਾਂ ਮੱਝਾਂ ਦੇ ਵੀ ਮੁਕਾਬਲੇ ਹੁੰਦੇ ਆ, ਮੱਝਾਂ ਦੀ ਚੁਆਈ ਦੇ ਮੁਕਾਬਲੇ ਹੁੰਦੇ ਆ।
ਹੂੰ ਹੂੰ। ਠੀਕ ਹੈ, ਠੀਕ ਹੈ।
ਹਾਂਜੀ, ਜਿਹੜੀ ਮੱਝ ਵੱਧ ਦੁੱਧ ਦਿੰਦੀ ਹੈ, ਹਾਂਜੀ, ਉਹਨੂੰ ਇਨਾਮ ਮਿਲਦਾ।
ਹਾਂਜੀ। ਹੂੰ ਹੂੰ। ਹਾਂਜੀ ਹਾਂਜੀ।
ਹਾਂਜੀ, ਇਸ ਤਰ੍ਹਾਂ ਮਤਲਬ ਇਸ ਤਰ੍ਹਾਂ ਦੇ ਮਤਲਬ ਮੁਕਾਬਲੇ ਹੁੰਦੇ ਆ।
ਅੱਛਾ, ਮਾਘੀ ਤੋਂ ਬਿਨਾਂ ਜੀ ਹੈ ਨਾ, ਦੇਖੋ ਮੇਲੇ ਤਾਂ ਹਜੇ ਵੀ ਖੈਰ Punjab 'ਚ ਲੱਗਦੇ ਆ ਪੁਰਾਣੇ ਵੀ। ਤੁਸੀਂ ਹੋਰ ਮੇਲੇ ਦੱਸਿਓ ਕਿ Punjab 'ਚ ਕਿਹੜੇ ਕਿਹੜੇ ਜਿਹੜੇ ਮਸ਼ਹੂਰ ਮੇਲੇ ਸੀ, ਜਿਹੜੇ ਆਪਣੇ ਮਾਲਵੇ ਦੇ ਖਾਸ ਕਰਕੇ ਤੁਹਾਨੂੰ ਤੁਸੀਂ ਜ਼ਿਕਰ ਕਰ ਰਹੇ ਸੀ।
ਆਪਾਂ ਮੁਕਤਸਰ ਦੇ ਮਾਘੀ ਦੇ ਮੇਲੇ ਦੀ ਗੱਲ ਕੀਤੀ ਹੈ।
ਹਾਂਜੀ।
ਮਾਘੀ ਦਾ ਮੇਲਾ ਮੁਕਤਸਰ ਦਾ ਅਤੇ ਤਖਤੂਪੁਰੇ ਦਾ, ਇਹ ਬਹੁਤ ਮਸ਼ਹੂਰ ਹੈ।
ਹਾਂਜੀ। ਹਾਂਜੀ, ਦੋਨੇ ਮਾਘੀ ਤੇ ਲੱਗਦੇ ਆ।
ਹਾਂ, ਮੋਗੇ ਦੇ ਇਲਾਕੇ 'ਚ ਤਖਤੂਪੁਰਾ ਜੀ, ਇਹ ਮਾਘੀ ਦੇ ਮੇਲੇ ਦੋ ਉੱਥੇ ਮਸ਼ਹੂਰ ਹੈ।
ਹੂੰ ਹੂੰ। ਹੂੰ ਹੂੰ।
ਬਾਕੀ ਛਪਾਰ ਦਾ ਮੇਲਾ ਲੱਗਦਾ ਜ਼ਿਲ੍ਹਾ ਲੁਧਿਆਣੇ ਦੇ ਵਿੱਚ, ਹਾਂਜੀ, ਉਹ ਭਾਦੋਂ ਦੀ ਚਾਨਣੀ ਲੱਗਦਾ।
ਹੂੰ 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 ਹੂੰ। ਹਾਂਜੀ ਹਾਂਜੀ।
ਹਾਂਜੀ। ਜਰਗ ਦਾ ਮੇਲਾ ਜਿਹੜਾ ਉਹ ਲੱਗਦਾ ਜੀ, ਉਹ ਚੇਤ ਦੇ ਮਹੀਨੇ ਲੱਗਦਾ, ਉਹਨੂੰ ਬਾਸੜੀਏ ਦਾ ਮੇਲਾ ਵੀ ਕਹਿ ਦਿੰਦੇ ਆ।
ਹੂੰ ਹੂੰ। ਹੂੰ ਹੂੰ। ਇਹ ਬਾਸਰੇ ਕੀ ਹੁੰਦਾ ਜੀ?
ਬਾਸੜੀਏ ਦਾ ਮਤਲਬ ਇਹ ਹੈ ਕਿ ਅੱਜ ਤੋਂ ਬਾਅਦ ਬਾਸੀ ਚੀਜ਼ ਨਹੀਂ ਖਾਣੀ, ਬੇਹੀ।
ਅੱਛਾ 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 ਅੱਛਾ।
ਬੇਹੀ ਕੋਈ ਜਿਹੜੀ ਖਾਦ ਖੁਰਾਕ ਹੈ ਉਹਨੂੰ ਖਾਣ ਦਾ ਅੱਜ ਅਖੀਰਲਾ ਦਿਨ ਹੈ ਇਸ ਸਾਲ, ਕਿਉਂਕਿ ਚੇਤ ਤੋਂ ਪਿੱਛੋਂ ਫਿਰ ਗਰਮੀ ਪੈਣੀ ਸ਼ੁਰੂ ਹੋ ਜਾਂਦੀ ਹੈ, ਵਿਸਾਖ ਆ ਜਾਂਦਾ ਅਤੇ ਗਰਮੀ ਦੇ ਮਹੀਨੇ ਬੇਹੀ ਚੀਜ਼ ਨਹੀਂ ਖਾਧੀ ਜਾ ਸਕਦੀ, ਉਹਦੇ ਨਾਲ ਬਿਮਾਰ ਹੋ ਜਾਂਦਾ ਬੰਦਾ।
ਹੂੰ। ਕਿਉਂਕਿ ਅੱਛਾ, ਮੌਸਮ ਬਦਲ ਰਿਹਾ। ਹਾਂ, ਠੀਕ ਹੈ ਜੀ।
ਇਸ ਕਰਕੇ ਉਹਨੂੰ ਬਾਸੜੀਏ ਦਾ ਮੇਲਾ ਕਹਿੰਦੇ ਸੀ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ। ਉਹ ਕੀ ਕਰਦੇ ਲੋਕ ਘਰਾਂ ਤੋਂ ਗੁਲਗੁਲੇ ਮੱਠੀਆਂ ਪਕਾ ਕੇ ਲੈ ਜਾਂਦੇ ਆ, ਉਹ ਰਾਤ ਨੂੰ ਬੇਹੇ ਰੱਖਦੇ ਉਸੇ ਤਰ੍ਹਾਂ ਹੀ, ਰਾਤ ਨੂੰ ਪਕਾ ਕੇ ਅਗਲੇ ਦਿਨ ਲੈ ਜਾਂਦੇ ਮੇਲੇ 'ਤੇ।
ਹੂੰ ਹੂੰ ਹੂੰ। ਹੂੰ ਹੂੰ।
ਤਾਂ ਉੱਥੇ ਫਿਰ ਲੋਕਾਂ ਨੂੰ ਵੰਡਦੇ ਆ ਉਹ, ਹਾਂਜੀ।
ਠੀਕ ਹੈ।
ਉਹ ਭੇਟਾ ਵੀ ਕਰਦੇ ਆ ਆਪਦੇ ਪੂਜਾ ਵਾਲੇ ਥਾਂ 'ਤੇ, ਜਿੱਥੇ ਪੂਜਾ ਕਰਦੇ ਆ।
ਹੂੰ ਹੂੰ।
ਹਾਂਜੀ।
ਹਾਂਜੀ ਹਾਂਜੀ।
ਅਤੇ ਜਗਰਾਵਾਂ ਦੀ ਰੌਸ਼ਨੀ ਸੀ ਜੀ।
ਹਾਂਜੀ ਹਾਂਜੀ।
ਹਾਂਜੀ। ਜਗਰਾਵਾਂ ਦੀ ਰੌਸ਼ਨੀ ਹੈ, ਜਗਰਾਵਾਂ ਦਾ ਪੀਰ ਮੋਹਕਮਦੀਨ ਸੀ, ਉਹਦੀ ਯਾਦ ਦੇ ਵਿੱਚ ਲੱਗਦੀ ਸੀ।
ਹਾਂਜੀ। ਹਾਂਜੀ।
ਪੋਨੇ ਵਾਲੇ ਪੀਰ ਦੇ ਉੱਤੇ, ਉਹਦੀ ਕਬਰ ਦੇ ਉੱਤੇ ਚਿਰਾਗ ਜਗਾਉਂਦੇ ਸੀ ਲੋਕ, ਅਤੇ ਉਹ ਚਿਰਾਗ ਜਦੋਂ ਬਹੁਤ ਸਾਰੇ ਚਿਰਾਗ ਜਗਾ ਦੇਣੇ, ਦੀਵੇ ਨੂੰ ਚਿਰਾਗ ਕਹਿੰਦੇ ਆ ਨਾ, ਹਾਂ, ਅਤੇ ਉਦੋਂ ਰੌਸ਼ਨੀ ਦਾ ਮੇਲਾ ਉਹਦਾ ਨਾਂ ਸੀ।
ਹੂੰ ਹੂੰ। ਹੂੰ ਹੂੰ। ਹਾਂ, ਉਹਨੂੰ ਫਿਰ ਰੋਸ਼ਨੀ ਕਹਿ ਲਓ। ਹਾਂਜੀ।
ਹਾਂਜੀ। ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ।
ਤਲਵੰਡੀ ਸਾਬੋ ਹੋ ਗਿਆ, ਵਿਸਾਖੀ ਦਾ ਮੇਲਾ ਹੋ ਗਿਆ ਨਾ ਜੀ।
ਹਾਂ, ਤਲਵੰਡੀ ਸਾਬੋ ਦਾ ਬਹੁਤ ਮਸ਼ਹੂਰ ਹੈ ਵਿਸਾਖੀ ਦਾ ਮੇਲਾ।
ਹਾਂਜੀ, ਦੇਖੋ ਜਿਹੜਾ ਮਨ ਦੇ ਚਾਅ ਹੁੰਦੇ ਆ ਨਾ ਜੀ, ਉਹ ਹਰ ਉਮਰ 'ਚ ਹਰ ਸਮੇਂ 'ਚ ਰਹੇ ਨੇ ਤੇ ਪੰਜਾਬੀਆਂ 'ਚ ਤਾਂ ਖਾਸ ਕਰਕੇ ਹੈ।
ਬਿਲਕੁਲ।
ਤੇ ਮੇਲੇ ਉਹਦਾ ਇੱਕ ਮੁੱਖ ਸਾਧਨ ਰਹੇ ਹੈ ਜਿੱਥੇ ਲੋਕਾਂ ਨੇ ਆਪਦੇ ਸ਼ੌਕ ਪੂਰੇ ਕੀਤੇ ਹੈ। ਅੱਛਾ, ਮੇਲਿਆਂ ਦੇ ਵਿੱਚ ਕੋਈ ਖੜਕਾ ਦੜਕਾ ਵੀ ਹੋ ਜਾਂਦਾ ਸੀ?
ਹਾਂ, ਮੇਲਿਆਂ ਦੇ ਵਿੱਚ ਖੜਕਾ ਦੜਕਾ ਵੀ ਹੋ ਜਾਂਦਾ, ਲੜਾਈ ਪੜਾਈ ਵੀ ਹੋ ਜਾਂਦੀ ਸੀ।
<laughs> ਹਾਂਜੀ ਹਾਂਜੀ।
ਹਾਂਜੀ। ਬਹੁਤ ਵਾਰੀ ਇਸ ਤਰ੍ਹਾਂ ਵੀ ਹੋ ਜਾਂਦਾ ਸੀ, ਮਤਲਬ ਜਿਹੜੇ ਸ਼ੌਕੀਨ ਮੁੰਡੇ ਆ ਉਹ ਮਤਲਬ ਊਠਾਂ ਘੋੜੀਆਂ 'ਤੇ ਜਾਂਦੇ, ਠੀਕ ਹੈ, ਉਹ ਉੱਥੇ ਜਾ ਕੇ ਮਤਲਬ ਮੇਲੇ ਦੇ ਵਿੱਚ ਕਈ ਵਾਰੀ ਉੱਥੇ ਕੋਈ ਗੇੜਾ ਕੱਢਦਾ, ਕੋਈ ਇੱਕ ਦੂਜੇ ਨੂੰ ਕੋਈ ਉੱਚਾ ਲੰਮਾ ਬੋਲ ਜਾਂਦਾ ਅਤੇ ਉੱਥੇ ਲੜਾਈ ਪੜਾਈ ਵੀ ਹੋ ਜਾਂਦੀ ਸੀ।
ਹੂੰ ਹੂੰ ਹੂੰ। ਹੂੰ ਹੂੰ ਹੂੰ। ਹਾਂਜੀ।
ਇਕੱਠ ਹੋ ਗਿਆ ਭਾਰੀ, ਹਾਂ, ਮੋਦਨ ਕੌਂਕਿਆਂ ਦਾ ਜਿਹਦੇ ਕੁੱਟਤੀ ਪੰਡੋਰੀ ਸਾਰੀ।
ਹਾਂਜੀ। ਹਾਂਜੀ ਹਾਂਜੀ।
ਹਾਂਜੀ। ਹਾਂ, ਸੰਮਾਂ ਵਾਲੀ ਡਾਂਗ ਰੱਖਦਾ, ਡਾਂਗ ਰੱਖਦਾ ਗੰਡਾਸੀ ਵਾਲੀ, ਇਸ ਤਰ੍ਹਾਂ ਦੀਆਂ ਕੋਈ ਬੋਲੀਆਂ ਵੀ ਉਹ ਵੀ ਦੱਸਦੀਆਂ ਵੀ ਉੱਥੇ ਗੰਡਾਸੀਆਂ ਵੀ ਚੱਲਦੀਆਂ ਸੀ।
ਹੂੰ। ਹਾਂਜੀ। ਹਾਂਜੀ ਹਾਂਜੀ। ਸੋ ਜਿਵੇਂ ਉਹ ਪੁਰਾਣੇ ਮੇਲਿਆਂ ਦੀ ਗੱਲ ਕਰਦੇ ਆ, ਜਿਹੜੀਆਂ ਔਰਤਾਂ ਸੀ ਉਹ ਘੱਟ ਜਾਂਦੀਆਂ ਸੀ, ਜ਼ਿਆਦਾਤਰ ਮਰਦ ਮੇਲੇ ਦੇ ਵਿੱਚ ਜ਼ਿਆਦਾ ਸ਼ਮੂਲੀਅਤ ਕਰਦੇ ਨੇ।
ਬਹੁਤ ਹੀ ਸ਼ਮੂਲੀਅਤ ਤਾਂ ਜੀ ਮਰਦਾਂ ਦੀ ਹੁੰਦੀ ਸੀ, ਠੀਕ ਹੈ।
ਹਾਂਜੀ ਹਾਂਜੀ, ਪੁਰਾਣੇ ਸਮੇਂ 'ਚ।
ਹਾਂ, ਔਰਤਾਂ ਜਾਂਦੀਆਂ ਸੀ, ਜਿਵੇਂ ਧਨੀ ਰਾਮ ਚਾਤ੍ਰਿਕ ਦਾ ਇੱਕ ਮਤਲਬ ਗੀਤ ਹੈ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ, ਜਾਂਦੀਆਂ ਸੀ ਔਰਤਾਂ।
ਹੂੰ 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 ਹੂੰ। ਸੋ ਕੁਛ ਮੇਲਿਆਂ ਦੇ ਵਿੱਚ ਜਾਂ ਜਿਹੜੇ ਪਿੰਡਾਂ ਦੇ ਨੇੜੇ ਮੇਲੇ ਉਹਨਾਂ 'ਚ ਤਾਂ ਜਾਂਦੇ ਸੀ, ਔਰਤਾਂ ਜਾਂਦੀਆਂ।
ਜਿਹੜੇ ਮੇਲਿਆਂ ਦਾ ਕੋਈ ਧਾਰਮਿਕ ਸੀ ਨਾ, ਮਤਲਬ ਪੱਖ ਸੀਗਾ।
ਪੱਖ। ਹਾਂਜੀ।
ਜਿਵੇਂ ਮਾਘੀ ਦਾ ਮੇਲਾ ਮੁਕਤਸਰ ਹੈ, ਉਹ ਇੱਕ ਤਰ੍ਹਾਂ ਦਾ ਧਾਰਮਿਕ ਮੇਲਾ ਸੀ, 40 ਮੁਕਤਿਆਂ ਦੀ ਯਾਦ 'ਚ ਮਨਾਇਆ ਜਾਂਦਾ, ਉੱਥੇ ਇਸ਼ਨਾਨ ਕਰਨ ਜਾਂਦੇ ਸੀ ਲੋਕ, ਮੱਥਾ ਟੇਕਣ ਜਾਂਦੇ ਸੀ।
ਹੂੰ। ਹਾਂ। ਇਸ਼ਨਾਨ ਕਰਨ ਜਾਂਦੇ, ਹਾਂਜੀ ਹਾਂਜੀ।
ਉਹਦੇ ਵਿੱਚ ਔਰਤਾਂ ਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈ, ਹੈਂ ਜੀ।
ਹਾਂਜੀ ਹਾਂਜੀ ਹਾਂਜੀ।
ਅਤੇ ਬਾਕੀ ਜਿਹੜਾ ਉਹ ਦੂਸਰਾ ਮੇਲਾ ਹੁੰਦਾ ਜਿਹਦੇ ਵਿੱਚ ਝੂਲੇ ਹੈ, ਸਰਕਸਾਂ ਹੈ, ਨਾਚ ਗਾਣਾ, ਉੱਥੇ ਔਰਤਾਂ ਦੀ ਗਿਣਤੀ ਕੋਈ ਵਿਰਲੀ ਟਾਵੀਂ ਹੁੰਦੀ ਸੀ, ਬਹੁਤ ਘੱਟ ਹੁੰਦੀ ਸੀ, ਉੱਥੇ ਬੰਦੇ ਬਾਹਲੇ ਹੁੰਦੇ ਸੀ।
ਹੂੰ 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 ਹੂੰ। ਹਾਂਜੀ ਹਾਂਜੀ ਹਾਂਜੀ। ਸੋ ਅੱਜ ਗੱਲਬਾਤ ਕੀਤੀ ਹੈ ਜੀ, ਚਲੋ ਪੁਰਾਣੇ Punjab ਦੇ ਉਹਨਾਂ ਮੇਲਿਆਂ ਦੀ, ਹਨਾ। ਬਰਾੜ ਸਾਹਿਬ, ਕੋਈ ਹੋਰ ਗੱਲ ਤਾਂ ਨਹੀਂ ਰਹਿ ਗਈ ਜਿਹੜੀ ਆਪਾਂ ਮੇਲਿਆਂ ਦੀ ਜੇ ਕਰਨੀ ਹੋਵੇ ਦਰਸ਼ਕਾਂ ਨਾਲ?
ਗੱਲਾਂ ਸ਼ੁਗਲ ਮੇਲੇ ਤਾਂ ਬੜੇ ਹੋ ਜਾਂਦੇ ਸੀ ਜੀ, ਮੇਲਿਆਂ 'ਚ ਬਹੁਤ ਸ਼ੁਗਲ ਮੇਲੇ ਹੋ ਜਾਂਦੇ ਸੀ।
ਹਾਂਜੀ ਹਾਂਜੀ ਹਾਂਜੀ। ਕੋਈ ਗੱਲ
ਕਈ ਵਾਰੀ ਕੋਈ ਹਾਸੇ ਖੇਡੇ ਦੀਆਂ ਵੀ ਗੱਲਾਂ ਹੋ ਜਾਂਦੀਆਂ।
ਉਹ ਜ਼ਰੂਰ ਜ਼ਿਕਰ ਕਰਿਓ, ਕਿਉਂਕਿ ਤੁਸੀਂ ਪੁਰਾਣੀ ਗੱਲਾਂ ਕਰ ਰਹੇ ਸੀ।
ਹਾਂ, ਇਸ ਤਰ੍ਹਾਂ ਦੀਆਂ। ਹਾਂਜੀ, ਮੈਂ ਤੁਹਾਨੂੰ ਇੱਕ ਉਹਦੀ ਗੱਲ ਦੱਸਦਾ। ਇੱਕ ਕੋਈ ਬਜ਼ੁਰਗ ਸੀਗਾ, ਉਹਨੇ ਕਣਕ ਦੀ ਰੁੱਤ ਸੀ, ਦਾਣੇ ਕੱਢੇ ਸੀਗੇ, ਹੈ ਨਾ, ਹਾੜ੍ਹ ਦੇ ਮਹੀਨੇ, ਅਤੇ ਉਹ ਜੋ ਦਾਣੇ ਦੂਣੇ ਕੱਢੇ ਅਤੇ ਉਹ ਵੇਚਣੇ ਸੀ ਮੰਡੀ ਦੇ ਵਿੱਚ, ਹਾਂਜੀ।
ਹਾਂਜੀ। ਹੂੰ ਹੂੰ ਹੂੰ। ਹਾਂਜੀ। ਹੂੰ ਹੂੰ ਹੂੰ
ਉਸ ਤੋਂ ਬਾਅਦ ਕੇਰਾਂ ਤਾਂ ਘਰੇ ਰੱਖ ਲੈਂਦੇ ਸੀ ਨਾ ਲੋਕ, ਅਤੇ ਅਗਾਂਹ ਦੀਵਾਲੀ ਵੇਲੇ ਕਿਤੇ ਉਹਨੇ ਸੋਚਿਆ ਵੀ ਵੇਚ ਆਈਏ, ਚਲੋ ਸੌਦਾ ਪੱਤਾ ਲਿਆਵਾਂਗੇ।
ਹੂੰ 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 ਹੂੰ। ਹਾਂਜੀ ਹਾਂਜੀ।
ਉਹਨੇ ਗੱਡਾ ਕਣਕ ਦਾ ਭਰਿਆ ਅਤੇ ਮੁੰਡੇ ਨੂੰ ਭੇਜਤਾ ਵੀ ਜਾ ਮੰਡੀ ਵੇਚ ਆ।
ਵੇਚਿਆ।
ਹਾਂਜੀ, ਉਹ ਵੇਚਣ ਉੱਠ ਗਿਆ।
ਹਾਂਜੀ।
ਉਹ ਮੰਦੇ ਭਾਅ ਸੀ ਉਦੋਂ, ਕਣਕ ਦਾ ਗੱਡਾ ਸੀ, ਉਹਦੇ 'ਚ 20 ਮਣ ਕਣਕ ਪੈ ਗਈ ਹੋਣੀ ਹੈ ਬਾਹਲੀ ਤੋਂ ਬਾਹਲੀ, ਹੈ ਨਾ, ਇੰਨੀ।
ਹੂੰ ਹੂੰ। ਹਾਂਜੀ। ਹੂੰ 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 ਹੂੰ। ਹਾਂਜੀ।
ਉਹਦੇ 9 ਕੁ ਰੁਪਈਏ ਵੱਟੇ ਗਏ, 9-10 ਰੁਪਈਏ ਉਹ, ਹਾਂ, ਉਹਨਾਂ ਵੇਲਿਆਂ 'ਚ।
ਠੀਕ ਹੈ, ਉਹਨਾਂ ਵੇਲਿਆਂ 'ਚ। ਹੂੰ ਹੂੰ
ਅਤੇ ਉਹ ਮੁੰਡੇ ਨੇ ਕਣਕ ਵੇਚੀ ਅਤੇ ਪੈਸੇ ਜੇਬ 'ਚ ਪਾਏ ਆੜ੍ਹਤੀਏ ਤੋਂ ਲੈ ਕੇ, ਅਤੇ ਉਹ ਜਦੋਂ ਵਾਪਸ ਮੁੜਿਆ ਤਾਂ ਇੱਕ ਪਿੰਡ ਦੇ ਵਿੱਚ ਮੇਲਾ ਲੱਗਿਆ ਸੀ।
ਹੂੰ ਹੂੰ। ਅੱਛਾ, ਮੇਲੇ ਚਲਾ ਗਿਆ।
ਹਾਂ, ਅਤੇ ਮੇਲਾ ਵੇਖਣ ਚਲਾ ਗਿਆ, ਨਾ ਰਿਹਾ ਗਿਆ ਉਹਦੇ ਕੋਲ, ਪੈਸੇ ਜੇਬ 'ਚ ਸੀ, ਹੈਂ ਜੀ।
ਹਾਂ, ਪੈਸੇ ਜੇਬ 'ਚ ਫਿਰ ਤਾਂ ਰਹਿ ਜਾਂਦਾ ਵੀ ਨਹੀਂ। ਹਾਂ।
ਮੇਲਾ ਵੇਖਿਆ ਉਹਨੇ, ਅਤੇ ਮੇਲੇ ਦੇ ਵਿੱਚ ਉੱਥੇ ਹੋਰ ਚੀਜ਼ਾਂ ਦੇ ਨਾਲ ਮੈਂ ਦੁਕਾਨਾਂ ਜਿਹੜੀਆਂ ਸੀ, ਇੱਕ ਤਸਵੀਰਾਂ ਵਾਲੀ ਦੁਕਾਨ ਸੀ ਕੋਈ, ਆਹ ਛੋਟੇ ਛੋਟੇ ਜਿਵੇਂ ਕੈਲੰਡਰ ਹੋਏ ਕੋਈ, ਹੈ ਨਾ, ਜਾਂ ਆਹ ਸੀਨਰੀ ਹੋਈ ਆ, ਕਾਗਜ਼ ਦੀਆਂ ਤਸਵੀਰਾਂ ਹੁੰਦੀਆਂ ਸੀ।
ਹੂੰ ਹੂੰ। ਠੀਕ ਹੈ ਜੀ। ਹਾਂ, ਜਾਂ ਸੀਨਰੀਆਂ ਹੋ ਗਈਆਂ ਜਿਵੇਂ। ਹਾਂਜੀ ਹਾਂਜੀ
ਅਤੇ ਉਹਨੇ ਤਾਂ ਉਹ ਤਸਵੀਰਾਂ ਵਾਹਵਾ ਸਾਰੀਆਂ 20-25 ਤਸਵੀਰਾਂ ਖਰੀਦ ਲਈਆਂ ਨੇ, ਚੰਗੀਆਂ ਲੱਗੀਆਂ ਉਹਨੂੰ।
ਹਾਂਜੀ ਹਾਂਜੀ।
ਤਸਵੀਰਾਂ ਖਰੀਦ ਕੇ ਲਿਆ ਕੇ,
ਕੁਝ ਹੋਰ ਖਰੀਦੋ ਫਰੋਖਤ ਕਰ ਲਈ ਹੋਣੀ ਹੈ, ਖਰਚ ਤਾਂ ਬਹੁਤ ਹੋ।
ਹਾਂਜੀ ਹਾਂਜੀ, ਅਤੇ ਉਹ ਘਰੇ ਲਿਆਇਆ ਉਹ ਤਸਵੀਰਾਂ, ਅਤੇ ਲਿਆ ਕੇ ਅਤੇ ਉਹਨੇ ਆਟਾ ਘੋਲਿਆ, ਜਿਵੇਂ ਲੇਵੀ ਬਣਾਉਂਦੇ ਹਾਂ ਆਪਾਂ ਨਾ, ਆਟੇ ਨਾਲ, ਅਤੇ ਕੰਧਾਂ ਚੁਬਾਰੇ ਦੇ ਵਿੱਚ ਜਾ ਕੇ ਅਤੇ ਕੰਧਾਂ 'ਤੇ ਲਾਤੀਆਂ ਉਹਨੇ, ਹਾਂਜੀ।
ਹਾਂਜੀ ਹਾਂਜੀ। ਹੂੰ ਹੂੰ। ਹਾਂ, ਆਟੇ ਨਾਲ ਲਾਉਂਦੇ ਸੀ ਪਹਿਲਾਂ। ਹਾਂ। ਹਾਂਜੀ ਹਾਂਜੀ।
ਅਤੇ ਉਹ ਜਦੋਂ ਉਹਦਾ ਪਿਓ ਘਰੇ ਆਇਆ ਅਤੇ ਉਹਨੂੰ ਕਹਿੰਦਾ ਵੀ ਵੇਚਿਆ ਕਣਕ?
ਹੂੰ ਹੂੰ।
ਉਹਦਾ ਵੇਚਿਆ ਜੀ।
ਹਾਂਜੀ
ਕਿੰਨੇ ਪੈਸੇ ਵੱਟੇ ਗਏ? ਉਹਦਾ 9 ਰੁਪਈਏ।
ਹਾਂਜੀ ਹਾਂਜੀ।
ਅਤੇ ਉਹਦਾ ਲਿਆ ਫੜਾ, ਉਹਨੇ 6 ਰੁਪਈਏ ਦੇ ਦਿੱਤੇ ਉਹਨੂੰ।
ਅੱਛਾ ਜੀ।
ਅਤੇ ਉਹ ਆਂਹਦਾ, ਤੂੰ ਆਂਹਦਾ ਸੀ 9 ਦੀ ਵਿਕੀ ਆ ਕਣਕ ਅਤੇ 6, ਅਤੇ ਬਾਕੀ ਕਿੱਧਰ ਗਏ ਬਾਕੀ 3 ਰੁਪਈਏ?
ਹਾਂ ਹਾਂ।
ਕਿ ਖਾ ਪੀ ਆਇਆ ਤੂੰ?
ਆਹੋ।
ਆਂਹਦਾ ਨਹੀਂ, ਇੱਧਰ ਵੇਖ, ਚੁਬਾਰੇ 'ਚ ਵੇਖ ਬਾਪੂ, ਆਹ ਦਿਨ ਚੜ੍ਹਿਆ ਪਿਆ ਜਮਾਂ,
ਚਾਰੇ ਪਾਸੇ ਮਤਲਬ ਲਾ ਕੇ ਫੋਟੋ ਦਿਨ ਚੜਾਤਾ, ਮੇਲਾ ਬਣਾਇਆ।
ਚਾਰੇ ਪਾਸੇ ਫੋਟੋਆਂ ਦਾ ਵੇਖ, ਆ ਜਮਾਂ ਦਿਨ ਚੜ੍ਹਿਆ ਆ, ਮੇਲਾ ਮੇਲਾ ਬਣਾਇਆ ਹੈ ਜੀ।
ਸੋ ਦੇਖੋ, ਮੇਲੇ ਦਾ ਚਾਅ ਹੀ ਇਹ ਹੈ ਨਾ, ਜਿੱਥੇ ਪੈਸਾ ਭੁੱਲ ਜਾਂਦਾ ਵੀ ਜਿਹੜਾ ਜਦੋਂ ਜੇਬ 'ਚ ਪੈਸਾ ਆਵੇ ਫਿਰ ਲਾਉਣ ਨੂੰ ਜੀ ਕਰਦਾ ਨਾ ਖਾਣ ਪੀਣ ਤੇ ਚੀਜ਼ਾਂ ਤੇ।
ਹਾਂਜੀ ਹਾਂ ਹਾਂਜੀ ਹਾਂਜੀ
ਇਹੀ ਇੱਕ ਕਹਿ ਲਓ ਕਿ ਉਹ ਮੇਲੇ ਦੀ ਜਿਹੜੀ ਹੈਗੀ ਆ ਆਪਾਂ ਰੌਣਕ ਕਹਿ ਲਓ, ਮੇਲੇ ਦਾ ਜਿਹੜਾ ਇੱਕ ਮਾਹੌਲ ਕਹਿ ਲਓ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਗੱਲਾਂ ਤਾਂ ਦੇਖੋ ਨਾ ਮੁੱਕਣ ਵਾਲੀਆਂ ਜੀ, ਹੋਰ ਬਹੁਤ ਗੱਲਾਂ ਆਉਣ ਵਾਲੇ ਸਮੇਂ 'ਚ ਅਸੀਂ ਕਰਾਂਗੇ, ਪਰ ਅੱਜ ਦੇ ਐਪੀਸੋਡ 'ਚ ਬਰਾੜ ਸਾਹਿਬ ਸ਼ੁਕਰੀਆ ਤੁਹਾਡਾ, ਤੁਸੀਂ ਬਹੁਤ ਸਾਨੂੰ ਉਸ ਮੇਲੇ 'ਚ ਉਹਦੇ ਦਰਸ਼ਨ ਕਰਾਏ। ਸੋ ਤੁਹਾਡਾ ਬਹੁਤ ਬਹੁਤ ਪਹਿਲਾਂ ਤਾਂ ਸ਼ੁਕਰੀਆ ਜੀ।
ਮਿਹਰਬਾਨੀ, ਧੰਨਵਾਦ ਜੀ ਤੁਹਾਡਾ।
ਸੋ ਅਗਲੇ ਐਪੀਸੋਡ 'ਚ ਇੱਕ ਨਵੇਂ ਟੌਪਿਕ ਨਾਲ ਫੇਰ ਆਵਾਂਗੇ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।